ਆਹ ਦੇਖ ਲੈ ਬਾਈ, ਸਾਰੀ ਗੱਲ ਤੈਨੂੰ ਦੱਸਤੀ, ਹੁਣ ਤੂੰ ਵੇਖ ਲੈ ਵੀ ਕੀ ਕਰਨਾ ਕੀ ਨਹੀਂ। ਇਹ ਤਾਂ ਕਹਿੰਦਾ ਮੈਂ ਚੰਡੀਗੜ੍ਹ ਜਾਣਾ, ਇਹ ਕਹਿੰਦੇ ਜੇ ਛੋਟਾ ਨਹੀਂ ਘਰੇ ਰਹਿੰਦਾ ਅਸੀਂ ਵੀ ਨਹੀਂ ਇੱਥੇ ਰਹਿੰਦੇ ਪਿੰਡ 'ਚ। ਹੁਣ ਦੱਸ ਮੈਂ ਕੀ ਕਰਾਂ?
ਆਹੀ ਤਾਂ ਭਾਈ ਮੈਂ ਸੋਚੀ ਜਾਂਦਾ ਵੀ ਇਹਨਾਂ ਦਾ ਕੀ ਕਰਿਆ ਜਾਵੇ।
ਇਹਨਾਂ ਨੇ ਤਾਂ ਕਾਟੋ ਕਲੇਸ਼ ਪਾ ਛੱਡਿਆ ਘਰੇ, ਰੋਟੀ ਨਹੀਂ ਪੱਕਦੀ ਸਾਡੇ ਘਰੇ, ਇੰਨਾ ਕਲੇਸ਼ ਹੈ।
ਨਾ ਬੰਤੋ, ਚੱਲ ਇਹ ਤਾਂ ਇਹਦੀ ਡਿਊਟੀ ਲੱਗੀ ਤਾਂ ਜਾਂਦੇ ਆ, ਉਹ ਕਿਉਂ ਜਾਂਦੇ ਆ ਘਰੋਂ?
ਸਾਨੂੰ ਵੀ ਮਿਲ ਜੂਗੀ, ਸਾਨੂੰ ਵੀ ਮਿਲ ਜੂਗੀ ਡਿਊਟੀ, ਅਸੀਂ
ਉਹ ਸ਼ਰੀਕੇ 'ਚ ਜਾਂਦੇ ਆ,
ਮਾਮਾ ਮਾਮਾ ਜੀ ਮੇਰੀ ਗੱਲ ਸੁਣੋ, ਮੈਂ ਇੰਨੇ ਸਾਲ ਹੋ ਗਏ ਵਿਆਹ ਕੇ ਆਈ ਨੂੰ, ਕਦੇ ਕੋਈ ਲਾਂਭਾ ਆਇਆ?
ਕਿਹੜਾ ਪੜ੍ਹੇ ਲਿਖੇ ਨਹੀਂ ਹੈਗੇ।
ਜਿੱਦਣ ਦੀ ਇਹ ਆਈ ਆ ਉਦੋਂ ਦਾ ਕਲੇਸ਼ ਹੋਣ ਲੱਗਿਆ। ਤੇ ਅੱਗੋਂ ਨਾ ਬੇਬੇ ਪੱਖਪਾਤ ਕਰਦੀ ਆ, ਬੇਬੇ ਉਹਦੀ ਸਾਈਡ ਲੈਂਦੀ ਆ।
ਸ਼ਰੀਕਾ ਹੀ ਉਹਦੇ ਦਾ ਹੋਇਆ,
ਦੋ ਦਿਨ ਹੋ ਗਏ ਲੜਾਈ ਪਈ ਨੂੰ, ਇੱਕ ਵਾਰੀ ਵੀ ਨਹੀਂ ਕਿਹਾ ਹਾਂ ਭਾਈ ਤੂੰ ਵੀ ਚੁੱਪ ਕਰ ਜਾ। ਹੈਂ
ਹੂੰ ਸਮਝਾਉਣਾ ਦਾ ਕਿ ਜੇ ਘਰ 'ਚ ਕਲੇਸ਼ ਟਾਲਣਾ ਹੋਵੇ ਨਾ ਤਾਂ ਛੋਟੀ ਨੂੰ ਸਮਝਾ ਦੇਣਾ ਚਾਹੀਦਾ ਸੀਗਾ, ਜੋ ਪਤਾ ਹੀ ਹੈ। ਹੁਣ ਤਾਂ ਫਿਰ ਅਸੀਂ ਜਾਵਾਂਗੇ, ਅਸੀਂ ਤਾਂ ਰਹਿੰਦੇ ਨਹੀਂ, ਅਸੀਂ ਤਾਂ ਆਪ ਜਾਵਾਂਗੇ। ਇਹ ਵੀ ਉਹਦੇ ਨਾਲ ਪੜ੍ਹੀ ਹੈਗੀ, ਇਹ ਵੀ ਕਰੂਗੀ ਨੌਕਰੀ।
ਗੱਲ ਬਾਈ ਆਏ ਆ, ਉਹਨੂੰ ਨੌਕਰੀ ਮਿਲੀ ਆ, ਇਹਨੂੰ ਹਜੇ ਮਿਲੀ ਨਹੀਂ। ਇਹ ਉਹਨਾਂ ਚਿਰ ਤਾਂ ਇੱਥੇ ਰਹਿ ਸਕਦੇ ਆ ਨਾ।
ਕਿਉਂ ਮਿਲ ਜੂਗੀ
ਉਹੀ ਤਾਂ ਗੱਲ, ਉਹੀ ਤਾਂ ਗੱਲ ਹੈ। ਲੈ ਗੱਲ ਆਪਾਂ ਨੂੰ ਕਰਨ ਦਿੰਦੇ ਆ ਭਲਾਂ ਦੀ ਕੋਈ ਇਹ?
ਫਿਰ ਰੌਲਾ ਤਾਂ ਹੈ ਹੀ ਹੈ, ਮੈਨੂੰ ਤਾਂ ਬੋਲਣ ਹੀ ਨਹੀਂ ਦਿੰਦੇ, ਚਾਰੇ ਲੱਗ ਜਾਂਦੇ ਆ ਇਹ। ਆਹ ਕੁੜੀ ਵਿੱਚ ਰੋ ਰੋ ਕਮਲੀ ਹੋ ਜਾਂਦੀ ਆ।
ਮਾਮਾ ਗੱਲ ਨੌਕਰੀ ਮਿਲਣ ਦੀ ਨੀਗੀ, ਤਾਈ ਤੈਨੂੰ ਦੱਸਿਆ ਨੀਗਾ ਰਾਜਪਾਲ ਨੇ, ਰਾਜਪਾਲ ਨੇ ਗੱਲ ਕਰੀ ਹੈ ਰਾਜਨ ਸਰ ਨਾਲ, ਉਹ ਕਹਿੰਦਾ ਕੋਈ ਗੱਲ ਨਹੀਂ ਆ ਜਾਓ ਮੋਹਾਲੀ, ਉਹਨਾਂ ਜਾਣਾਗਾ, ਬਸ ਜਾ ਕੇ ਨਾਲ ਦੀ ਸਿਲੈਕਸ਼ਨ ਹੋ ਜੂਗੀ, ਬਸ ਉੱਥੇ ਨੌਕਰੀ ਲੱਗ ਜੂਗੀ ਇਹ।
ਉਹ ਮੇਰੀ ਗੱਲ ਤਾਂ ਸੁਣੋ, ਤੁਸੀਂ ਆਪਦੀਆਂ ਨੌਕਰੀਆਂ ਨੂੰ ਲਈ ਬੈਠੇ ਹੋ, ਇਹਦੇ ਬਾਰੇ ਵੀ ਕੋਈ ਸੋਚੋ। ਘੰਟਾ ਹੋ ਗਿਆ ਤੁਹਾਡੀ ਕੱਚ ਕੱਚ ਸੁਣੀ ਜਾਂਦੇ ਨੂੰ ਮੈਨੂੰ।
ਮਾਮਾ ਜੀ ਹਾਂ ਉਹ ਵੀ ਸੋਚਣ।
ਤੇ ਉਹ ਵੀ ਸੋਚਣ, ਬਰੋਬਰ ਸੋਚਣ।
ਲੈ ਆ ਕੇ ਬਰੋਬਰ ਸੋਚੋ, ਸ਼ਰੀਕਾ ਬਸ
ਸਰੀਕਾ ਭਾਈ, ਹਾਂ ਸਰੀਕਾ ਭਾਈ, ਗੱਲ
ਬਸ
ਹੈ ਰਲ ਕੇ ਇਕੱਠੇ ਰਹਿ ਕੇ ਤੁਸੀਂ ਐ ਪਲ ਕੇ ਤੇ ਅੱਜ ਤੁਸੀਂ ਸ਼ਰੀਕੇਬਾਜ਼ੀ ਵੱਢ ਲਈ ਐ।
ਕੋਈ ਨਹੀਂ
ਵੇ ਪੁੱਤ,
ਸਟਾਰਟਿੰਗ ਜਿਨ੍ਹਾਂ ਨੇ ਕਰੀ ਆ ਉਹਨਾਂ ਨੂੰ ਪੁੱਛੋ ਜੀ।
ਆਪਦੇ ਘਰ ਵਰਗੀ ਤਾਂ ਰੀਸ ਨਹੀਂ ਹੁੰਦੀ, ਬਾਹਰ ਤਾਂ ਠੋਕਰਾਂ ਖਾਣੀਆਂ।
ਜਦੋਂ ਨੌਕਰੀ ਕਰਨੀ ਹੈ ਨਾ, ਜਿਹਨੇ ਨੌਕਰੀ ਕਰਨੀ ਹੁੰਦੀ ਹੈ ਭੈਣੇ, ਉਹ ਅਗਲਾ ਕੀ ਕਰਦਾ, ਸਵੇਰੇ ਜਾਂਦਾ, ਹੱਥ ਨੇ ਘਰੇ ਆ ਜਾਂਦਾ।
ਬਸ।
ਤੇ ਤੁਸੀਂ ਬਠਿੰਡੇ ਕਰ ਲਓ ਪੁੱਤ ਨੌਕਰੀ, ਐ ਕੀ ਹੁੰਦਾ?
ਮਾਮਾ ਜੀ ਮਿਲੀ ਨਹੀਂ ਬਠਿੰਡੇ, ਜੁਆਇਨਿੰਗ ਹੀ ਚੰਡੀਗੜ੍ਹ ਦੀ ਹੋਈ ਆ, ਕੀ ਕਰੀਏ ਅਸੀਂ?
ਓਹੋ,
ਹੌਲੀ ਹੌਲੀ ਟਰਾਂਸਫਰ ਇੱਥੇ ਕਰਾ ਲਾਂਗੇ ਫਿਰ।
ਮੈਂ ਤੁਹਾਨੂੰ ਤਾਂ ਹੀ ਤਹਾਈ ਤਾਂ ਸਮਝਾਈ ਜਾਂਦਾ ਵੀ ਕੋਈ ਨਹੀਂ, ਜਿੱਥੇ ਹੌਲੀ ਹੌਲੀ ਕਰਾਉਣੀ ਹੈ ਮਹੀਨਾ ਰੁਕ ਜਾਓ, ਆਪਾਂ ਹੋਰ ਕਿਤੇ ਪਤਾ ਕਰ ਲੈਣੇ ਕਿਸੇ ਨੂੰ, ਬੰਦੇ ਨੂੰ, ਕੋਈ ਸਿਆਣੇ ਨੂੰ ਵਿੱਚ ਪਾ।
ਹਾਂ ਵੀ ਜ਼ਰੂਰੀ ਹੈ ਵੀ ਉੱਥੇ ਹੀ ਜਾ ਕੇ ਲੱਗਣਾ ਲੱਗਣਾ ਤੁਸੀਂ ਹੋਰ ਮਿਲ ਜੂ ਨੌਕਰੀ, ਜੇ ਇੰਨੀ ਇਹ ਲਾਇਕ ਆ ਨੌਕਰੀ ਕਰਨ ਵਾਲੀ ਤਾਂ ਕਿਤੇ ਹੋਰ ਮਿਲ ਜੂ, ਬਠਿੰਡੇ ਮਿਲ ਜੂ ਵਧੀਆ ਨੌਕਰੀ।
ਉਹ ਮਾਮਾ ਉੱਥੇ ਨਾ ਵੱਡਾ ਪ੍ਰੋਜੈਕਟ ਆ, ਥੋੜਾ ਜਿਹਾ ਐਕਸਪੀਰੀਅੰਸ ਲੈ ਕੇ ਕੋਈ ਬਾਹਰ ਬੂਰ ਦਾ ਬਣਾ ਲਾਂਗੇ, ਜਾਂ ਇੱਥੇ ਕੋਈ ਵੱਡੇ ਅਹੁਦੇ ਤੇ ਮਿਲ ਜੂ ਉੱਥੇ ਕਿਹੜਾ ਕਰਕੇ ਡਿਊਟੀ।
ਆਉਂਦੇ ਨਹੀਂ ਮਾਮਾ ਗੱਲ ਤੇ, ਉਸ ਗੱਲ ਤੇ ਤਾਂ ਆਉਂਦੇ ਨਹੀਂ।
ਤੈਨੂੰ ਭਾਬੀ ਕੀ ਪਤਾ ਹੈਗਾ ਅੱਜ, ਤੈਨੂੰ ਪਤਾ ਹੀ ਨਹੀਂ ਇਹ ਗੱਲਾਂ ਦਾ।
ਨਾ ਗੱਲ ਤੇ ਤਾਂ ਗੱਲ ਤੇ ਤਾਂ ਤੁਸੀਂ ਦੋਨੋਂ ਹੀ ਨਹੀਂ ਆਉਂਦੇ।
ਇਹ ਤਾਂ ਮੈਨੂੰ ਤੈਨੂੰ ਤੈਨੂੰ ਕਹਿ ਕੇ ਗੱਲ ਕਰਦਾ, ਇਹ ਤਾਂ ਵੱਡੀ ਆ ਹੈ, ਇੱਜ਼ਤ ਕਰਨੋਂ ਵੀ ਹਟ ਗਿਆ ਹੁਣ ਤਾਂ ਮੇਰੀ ਇਹ।
ਲੈ ਆਪਣੀ ਤਾਂ ਕੋਈ ਹੈ ਨਹੀਂ ਭੁਗਤ ਇਹਨਾਂ ਦੀ ਆਪਸ ਦੇ ਵਿੱਚ ਇਹਨਾਂ ਦਾ ਹੈ।
ਨਾ। ਇਹਨਾਂ ਨੂੰ ਵੱਡੇ ਛੋਟੇ ਦੀ ਪਰਖ ਹੈ ਨੀ ਗੀ।
ਹਾਂ
ਹੁਣ ਘਰ ਵਿੱਚ ਇਹ ਮੁਖਤਿਆਰ ਹੋ
ਹਾਂ
ਇਹ ਮੁਖਤਿਆਰ ਹੋ ਗਏ ਆ, ਦੇਖ ਲਾ ਇਹਨਾਂ ਦੇ, ਹਜੇ ਤਾਂ ਕੋਈ ਗੱਲ ਆ ਨੌਹਾਂ ਚੋਂ ਗੂੰ ਨਹੀਂ ਨਿਕਲਿਆ ਤੇ ਅੱਜ ਮੁਖਤਿਆਰੀਆਂ ਕਰੀ ਜਾਂਦੇ
ਗਏ।
ਹਾਂ, ਉਹੀ ਗੱਲ ਹੈਗੀ।
ਬੈਠੇ ਹੈ।
ਭਾਈ ਸ਼ਰਮ ਮੰਨੋ, ਤੁਹਾਡੀ ਮਾਂ ਕਨੀ ਸੋਚੋ ਕੁਛ ਨਾ ਕੁਛ।
ਅੱਜ ਤਾਂ ਸੋਚਦੀ ਇੰਨੇ ਸਾਲ ਹੋ ਗਏ, ਇਹਨਾਂ ਨੂੰ ਸੋਚਣਾ ਚਾਹੀਦਾ ਹੁਣ ਇਹ ਇਹ ਬਾਹਰ ਟੱਪ ਗਏ।
ਉਹ ਭਾਈ ਫਿਰ ਮੇਰੀ ਸੁਣ,
ਇਹ ਤੋਂ ਇਹਦੇ ਤੋਂ ਦਸ ਦਿਨ ਵੀ ਨੀ ਮਾਂ ਨੂੰ ਰੋਟੀਆਂ ਖਵਾਈਆਂ ਗਈਆਂ, ਇਹਨੂੰ ਦੋ ਸਾਲ ਹੋ ਗਏ ਰੋਟੀਆਂ ਖਵਾਉਂਦੀ ਨੂੰ ਭਾਈ।
ਲੈ
ਉਹ ਚੱਲ
ਹੈ
ਦੋ ਸਾਲ ਤਾਂ ਬਾਲੀਆਂ
ਕੋਈ ਨਹੀਂ ਫਿਰ,
ਜਦੋਂ ਹੁਣ ਮੈਨੂੰ ਨੌਕਰੀ ਮਿਲ ਗਈ ਤਾਂ ਹੁਣ ਮੈਂ ਕੀ ਕਰਾਂ?
ਖਵਾਤ।
ਹਾਂ
ਕੀ ਨੌਕਰੀ ਨੌਕਰੀ
ਉਹ
ਨੌਕਰੀ ਮਿਲ ਗਈ।
ਲਾਈ ਨਹੀਂ।
ਕੋਈ ਨਹੀਂ ਭਾਈ, ਤੇਰੀ ਨੌਕਰੀ ਮਿਲ ਗਈ, ਕੋਈ ਐਡੀ ਵੱਡੀ ਗੱਲ ਨਹੀਂ ਹੋ ਗਈ, ਤੂੰ ਨੌਕਰੀ ਵਾਲੀ ਬਣ ਗਈ ਅੱਜ।
ਹਾਂ
ਦੇਖ ਲਓ ਮਾਮਾ ਜੀ ਕਿਵੇਂ।
ਬੋਲੀ ਜਾਂਦੀ ਆ।
ਨੌਕਰੀ ਨੂੰ ਤੂੰ ਸਰਕਾਰੀ ਲੱਗ ਗਈ ਕਿਤੇ, ਪ੍ਰਾਈਵੇਟ
ਸਰਕਾਰੀ ਵੀ ਲੱਗ
ਉਹ
ਲੱਗੀ ਆ, ਦਸ
ਜੂੰਗੀ।
ਭਾਈ ਤੂੰ ਵੀ ਮੂੰਹ ਸੰਭਾਲ ਕੇ ਗੱਲ ਕਰ, ਸਾਡੀ ਵੀ ਗੱਲ ਸੁਣ ਲਓ, ਜੇ ਅਸੀਂ ਸਾਨੂੰ ਇੱਥੇ ਸੱਦ ਲਿਆ ਬੁਲਾ ਲਿਆ ਤਾਂ।
ਹਜ਼ਾਰ ਮਿਲੂਗਾ ਨਹੀਂ ਪੰਦਰਾਂ ਹਜ਼ਾਰ ਮਿਲੂ।
ਵੇ ਪੁੱਤ, ਸਿਆਣੇ ਬੰਦਿਆਂ ਦੀ ਗੱਲ ਮੰਨੀ ਦੀ ਹੁੰਦੀ ਐ।
ਤੁਸੀਂ ਤਾਂ ਪ੍ਰਾਈਵੇਟ ਤੇ ਮੱਚ ਗਏ।
ਹਾਂ
ਬਾਈ ਤੂੰ ਮੇਰੀ ਗੱਲ ਸੁਣ, ਤੂੰ ਜਿਵੇਂ ਕਰਨਾ ਫੈਸਲਾ ਕਰ ਦੇ, ਮੇਰੇ ਤਾਂ ਹੱਥ ਬੰਨੇ ਇਹਨਾਂ ਮੂਹਰੇ, ਮੈਥੋਂ ਇਹਨਾਂ ਨਾਲ ਬੋਲਿਆ ਨਹੀਂ ਜਾਂਦਾ।
ਨਾ ਹੁਣ ਫੈਸਲਾ ਤੁਸੀਂ ਮੈਨੂੰ ਸੱਦਿਆ ਤਾਂ ਉਦੋਂ ਜਦੋਂ ਐਨ ਮੌਕੇ ਦੇ ਉੱਤੇ ਭਾਈ ਇਹਨਾਂ ਨੇ ਤਾਂ ਆਪਦੇ ਝੋਲੇ ਪੈਕ ਕਰੀ ਬੈਠੇ ਆ ਤਾਂ।
ਆਹ ਦੇਖ ਲੈ ਤੂੰ, ਤੇਰੇ ਸਾਹਮਣੇ ਆ।
ਹਾਂ
ਉਹ ਬੇਬੇ ਤੂੰ ਨਾਲ ਹੀ ਚੱਲ ਵੜ ਸਾਡੇ ਫਿਰ।
ਹੂੰ
ਅੱਛਾ, ਮਤਲਬ ਤੁਸੀਂ ਤਾਂ ਆਪਦਾ ਫੈਸਲਾ ਕਰੀ ਬੈਠੇ ਵੀ ਤੁਸੀਂ ਜਾਣਾ ਹੀ ਜਾਣਾ।
ਹਾਂ, ਮੈਂ ਘਰ ਛੱਡ ਦਿਆਂ।
ਮਾਮਾ ਜਾਣਾ ਹੀ ਪਊ, ਮਜਬੂਰੀ ਹੈ ਫਿਰ ਸਾਨੂੰ ਤਾਂ। ਇਹ ਤਾਂ ਊਂ ਹੀ ਕੰਮ ਚੱਕ ਲਿਆ ਇਹਨਾਂ ਨੇ ਤਾਂ।
ਤੁਹਾਡੀ ਤੁਹਾਡੀ ਤਾਂ ਮਜਬੂਰੀ ਹੋ ਗਈ। ਅੱਛਾ ਘਰ ਦਾ ਕੋਈ ਨਹੀਂ ਤੁਸੀਂ ਦੇਖਣਾ, ਤੂੰ ਵੀ ਵਗ ਜਾ ਚੱਕ ਕੇ ਤੇ ਇਹ ਵੀ ਆਪਦੇ ਜੁਲੀਆਂ ਚੱਕ ਕੇ ਵਗ ਜਾਂਦਾਗਾ। ਆਹ ਨਾ ਦੋਨਾਂ ਜਣੀਆਂ ਬਾਰੇ ਕਿਸੇ ਨੇ ਸੋਚਿਆ ਵੀ ਕੌਣ ਸਾਂਭੂ, ਕੀ ਬਣੂ ਇਹਨਾਂ ਦਾ?
ਇਹਦਾ ਮਾਮਾ ਸੋਚੀ ਬੈਠਾ ਹੁਣ ਮੈਂ, ਜੇ ਇਹਨਾਂ ਨੂੰ ਨਹੀਂ ਸ਼ਰਮ ਹੈਗੀ, ਮੈਨੂੰ ਤਾਂ ਹੈਗੀ ਆ, ਸਾਰਾ ਕੁਝ ਕਰੂੰਗਾ ਮੈਂ।
ਕਿਉਂ ਸਾਨੂੰ ਸ਼ਰਮ ਕਿਉਂ ਨਹੀਂ ਹੈਗੀ? ਸ਼ਰਮ ਤਾਂ ਤੈਨੂੰ ਨਹੀਂ ਹੈਗੀ ਜਿਹੜਾ ਇਹਨੂੰ ਲੈ ਕੇ ਬਾਹਰ ਚੱਲਿਆ।
ਉਹ ਮੈਂ ਤਾਂ ਕੁੜੀ ਨੂੰ ਵੀ ਲੈ ਜਾਂਦਾ ਨਾਲ, ਤੁਸੀਂ ਨਿਕਲ
ਸਾਰਾ ਕੁਝ ਸੋਚੀ ਜਾਂਦੇ।
ਲੈ ਜਾ ਫਿਰ।
ਜਾਓ ਜਿੱਧਰ ਨਿਕਲਣਾਗਾ।
ਲਓ, ਅਸੀਂ ਕਿੱਥੇ ਨਿਕਲਣਾ?
ਗੱਲ ਤਾਂ ਗੱਲ
ਹਾਂ,
ਜਿੱਥੇ ਤੁਸੀਂ ਨਿਕਲਦੇ ਉੱਥੇ ਅਸੀਂ ਨਿਕਲ ਜਾਂਗੇ।
ਗੱਲ
ਨਹੀਂ ਬਸ ਪੁੱਤ, ਰੌਲਾ ਨਹੀਂ ਪਾਈਦਾ ਹੁੰਦਾ।
ਬਸ ਇਹਨਾਂ ਦਾ ਆਇਆ ਨਹੀਂ ਮੁੱਕਦਾ ਬਈ।
ਗੱਲ
ਇਹਦਾ ਗਿੱਠ ਦੀ ਜੀਭ ਲੱਗੀ ਆ ਚਾਚੀ।
ਕੋਈ ਗੱਲ ਭਾਈ
ਗਿੱਠ ਦੀ ਜੀਭ ਤਾਂ ਤੇਰੇ ਵੱਲ ਦੀ ਵੀ ਲੱਗੀ ਆ,
ਹਾਂ,
ਲੈ
ਇਹਨੂੰ ਕਰ ਲੈ
ਉਹ
ਦੇਖ ਲੈ।
ਬਸ।
ਭਾਈ
ਨਹੀਂ ਮੇਰੇ
ਐਵੇਂ ਤਾਂ ਸੰਗ ਨਹੀਂ, ਸ਼ਰਮ ਨਹੀਂ।
ਮੇਰੀ ਸੁਣ ਗੱਲ, ਤੂੰ ਵੀ ਸੰਗ ਸ਼ਰਮ ਕਰ ਲੈ ਕੁੜੀਏ, ਮੈਂ ਤੁਹਾਨੂੰ ਦੱਸਾਂ ਗੱਲ, ਜੇ ਅਸੀਂ ਬੈਠੇ ਆਂਗੇ ਤਾਂ ਤੁਹਾਨੂੰ ਤੁਸੀਂ ਬੋਲਦੀਆਂ ਚੰਗੀਆਂ ਨਹੀਂ ਲੱਗਦੀਆਂ
ਹਾਂ ਛੋਟੀ ਆ ਤੂੰ।
ਚੁੱਪ ਕਰ ਯਾਰ ਵੀ ਤੂੰ।
ਸਾਨੂੰ ਕੋਈ ਗੱਲ ਸਿਰੇ ਲਾ ਲੈਣ ਦਿਓ, ਚੁੱਪ ਕਰੋ।
ਵੀ। ਜਦੋਂ ਅਸੀਂ ਬੋਲਣ ਲੱਗਦੇ ਤੁਸੀਂ ਉਹਦੀ ਆਪਦਾ ਡੂੰਕੜਾ ਵਿੱਚ ਚੱਕ ਲੈਂਦੇ ਹੋ। ਤੁਸੀਂ ਗੱਲ ਤਾਂ ਸੁਣੋ ਕਿਸੇ ਬੰਦੇ ਦੀ, ਜਾਂ ਤੁਸੀਂ ਆਪਸ 'ਚ ਦੋਨੇ ਜਣੀਆਂ ਕਰ ਲਓ ਜਾ ਕੇ ਗੱਲ, ਜਾਓ ਤਾਂ ਗੁੱਤੋ ਗੁੱਤੀ ਹੋ ਜਾਓ ਪਰਾਂ ਜਾ ਕੇ।
ਆ ਨਾ ਉਹ ਤੁਹਾਨੂੰ ਇਹਨਾਂ ਨਹੀਂ ਤਾਂ ਪਹੁੰਚਾਇਆ ਮਾਮਾ, ਜੇ ਇਹਨਾਂ ਦੇ ਲੁੱਟਰੋ ਬੱਤੀ
ਹੂੰ ਹੂੰ
ਅਸਲ ਦੇ ਵਿੱਚ ਤੁਹਾਨੂੰ ਮੈਂ ਗੱਲ ਦੱਸਾਂ, ਇਹ ਇਹਨਾਂ ਨੇ ਨਹੀਂ ਬਚਾਏ, ਇਹ ਤੁਸੀਂ ਆਪ ਪਹੁੰਚੇ ਹੋ ਆਪਦੇ ਪੈਰੀ।
ਲੱਗੀ ਆ।
ਜਦੋਂ ਤੁਸੀਂ ਇਹਨਾਂ ਦੇ ਮਗਰ ਲੱਗੇ ਹੋ ਰੰਨਾਂ ਦੇ, ਤਾਂ ਤੁਸੀਂ ਇਹਨਾਂ ਬਾਬਿਆਂ ਨੂੰ ਪਹੁੰਚੇ ਹੋ।
ਗੱਲ ਤਾਂ ਗੱਲ ਤਾਂ ਉਹੀ ਹੈ ਨਾ ਵੀ ਸਿਆਣੇ ਬੰਦੇ ਦੀ ਸੁਣਨੀ ਨਹੀਂ, ਸਿਆਣੇ ਨਾਲ ਰਾਏ ਨਹੀਂ ਕਰਨੀ, ਜਿਹੜੇ ਦੇ ਜਿੱਤ ਚ ਜਿਵੇਂ ਆਉਂਦੀ ਆ ਉਵੇਂ ਕਰਨਾ।
ਹਾਂ ਬਸ ਬੇਬੇ, ਉੱਦੇ ਵੀ ਮੈਂ ਜਿੱਦੇ ਇਹ ਕਹਿੰਦਾ ਸੀਗਾ ਵੀ ਨੌਕਰੀ ਵਾਸਤੇ ਇੰਟਰਵਿਊ ਵਾਸਤੇ ਤੈਨੂੰ ਸੱਦਿਆ ਗਿਆ, ਤੈਨੂੰ ਮੈਂ ਪੁੱਛਿਆ ਸੀ, ਤੈਨੂੰ ਪੁੱਛਿਆ ਉਹਦੇ ਤੋਂ ਤੂੰ ਇਹਨਾਂ ਦਾ ਸਾਥ ਦਿੱਤਾ, ਅੱਜ ਤੂੰ ਦੂਜੀ ਗੱਲ ਤੇ ਆ ਗਈ।
ਉਹ ਯਾਰ ਜੇ ਉਹਨੇ ਕਹਿ ਤਾਂ ਭਲਾਂ ਦੀ ਘਰ 'ਚ ਕਲੇਸ਼ ਪਾ ਕੇ ਹੁਣ ਇਹ ਗੱਲ ਕਹਿੰਦੀ ਵੀ ਤੂੰ ਨਹੀਂ ਜਾਣਾਗਾ ਨੌਕਰੀ ਕਰਨ।
ਲੈ ਨਾ
ਤੇ ਤੁਹਾਨੂੰ ਕਿੱਥੋਂ ਲਵਾ ਦਈਏ ਡੀਸੀ ਹੁਣ, ਜਦੋਂ ਤੁਹਾਡੇ ਕੋਲ ਕੁਆਲੀਫਿਕੇਸ਼ਨ ਦਾ ਹੈ ਨਹੀਂ, ਉਹਨੂੰ ਮਿਲ ਗਈ ਬਸ ਠੀਕ ਆ।
ਓਹੋ
ਅੱਛਾ,
ਭਾਈ ਇਹ ਨਹੀਂ ਸੁਣਦੇ।
ਹਾਂ,
ਕੁਆਲੀਫਿਕੇਸ਼ਨ ਹੈ ਨਹੀਂ ਆ, ਤੇਰੇ ਨਾਲ ਵੱਧ ਪੜੀ ਤੇਰੇ ਵਾਲੀ ਨਾਲ ਮੈਂ।
ਉਹ ਭਾਈ ਆ ਬੰਨੇ ਤੁਹਾਡੇ ਮੂਹਰੇ ਹੱਥ ਕੁੜ ਗਏ,
ਇਕੱਠੇ ਹੀ ਪੜ੍ਹੇ ਆਪਾਂ ਆਪਾਂ ਆਪਾਂ
ਅਲਾਹਾਬਾਦੀ ਦਾ ਸਰਟੀਫਿਕੇਟ ਆ ਭਾਬੀ ਤੇਰੇ ਕੋਲ, ਮੈਂ ਦੇਖਿਆ ਹੈਗਾ।
ਆਹਾ, ਤੈਨੂੰ ਪਤਾ ਹੈ, ਉਹ ਇਹਦੇ
ਵੇ
ਮਰੀ ਜਾਨੀ ਆ।
ਹੋਣਗੇ।
ਚੁੱਪ ਕਰ ਜਾ ਪੁੱਤ, ਤੂੰ ਚੁੱਪ ਕਰ ਜਾ,
ਗੱਲ ਤੇ ਆਉਂਦੇ ਨਹੀਂ ਆ ਵੀ ਮੈਨੂੰ ਕਾਸ ਤੋਂ ਸੱਦਿਆ ਤੁਸੀਂ
ਤੂੰ
ਕੋਈ ਗੱਲ ਨਹੀਂ।
ਆਪ 'ਚ ਹੀ ਭੌਂਕਣਾਗਾ।
ਚੁੱਪ ਕਰੋ, ਤੂੰ ਦੱਸ ਬਾਈ ਕਿਵੇਂ ਕਰਨਾ।
ਆ ਤੇਰਾ ਮਾਮਾ ਕਾਹਦੇ ਵਾਸਤੇ ਸੱਦਿਆ? ਇਹਦੀ ਤਾਂ ਸੁਣ ਲਓ ਸਿਆਣੇ ਬਿਆਣੇ ਦੀ।
ਮੈਂ ਕੀ ਦੱਸਾਂ, ਮੈਨੂੰ ਬੋਲਣ ਦਿੰਦੇ ਆ ਇਹ?
ਹਾਂ
ਆ ਛੋਟਾ ਮੈਥੋਂ ਵੱਧ ਸਿਆਣਾ ਹੋ ਗਿਆ, ਮੈਥੋਂ ਚਾਰ ਮਹੀਨੇ
ਲੜਾਈਆਂ
ਤੂੰ ਵੀ ਬਹੁਤ ਤੂੰ ਵੀ ਦੇਖਿਆ ਤੇ ਮੈਂ
ਘ- ਮੈਥੋਂ ਮੈਥੋਂ ਚਾਰ ਮਹੀਨੇ ਘੱਟ ਹੀ ਗਿਆ ਹੋਊਗਾ ਸਕੂਲ 'ਚ ਇਹ।
ਹਾਂ
ਚੱਲ ਕੋਈ ਨਾ ਪੁੱਤ।
ਲੜਾਈਆਂ ਬਹੁਤ ਹੋ ਗਈਆਂ, ਗੱਲ ਪਤੇ ਦੀ ਕਰ ਲਓ ਜਿਹੜੀ ਕੋਈ ਪਤੇ ਦੀ ਆ ਤੁਹਾਡੇ।
ਦੇਖੋ ਸੌ ਹੱਥ ਰਸਾ ਸਿਰੇ ਤੇ ਗੰਢ, ਮੈਂ ਤਾਂ ਇਹ ਗੱਲ ਕਹਿਣਾ, ਮੈਂ ਤਾਂ ਤੁਹਾਡੇ ਭਾਈ ਦੋਨਾਂ ਜਣਿਆਂ ਦੇ ਬਾਹਰ ਜਾਣ ਦੇ ਹੱਕ 'ਚ ਹੈ ਨਹੀਂਗਾ, ਠੀਕ ਹੈ? ਕਰਨੀ ਤਾਂ ਤੁਸੀਂ ਮਨ ਮਰਜ਼ੀ ਆਪਦੀ, ਜਿਵੇਂ ਤੁਸੀਂ ਮਨ ਮਰਜ਼ੀਆਂ ਤੇ ਆਏ ਹੋਏ ਹੋ, ਠੀਕ ਹੈ ਨਾ
ਬਸ ਜੇ ਇਹ ਜਾਣਗੇ ਤਾਂ ਅਸੀਂ ਵੀ ਜਾਵਾਂਗੇ, ਜੇ ਇਹ ਰਹਿਣਗੇ ਤਾਂ ਅਸੀਂ ਰਹਾਂਗੇ, ਸਾਡੀ
ਉਹ ਮਾਮਾ
ਬਾਈ?
ਤਾਂ ਗੱਲ ਸਿੱਧੀ
ਮੇਰੀ
ਖੇਤੀ ਨਾਲ ਵੇਲਾ ਪੂਰਾ ਨਹੀਂ
ਹੈ।
ਤਾਂ ਮੇਰੀ ਸੁਣ ਲੱਗਾ ਇੱਕ ਮਿੰਟ ਕਾਕਾ, ਮੈਨੂੰ ਵੀ ਬੋਲ ਲੈਣ ਦੇ, ਠੀਕ ਹੈ ਨਾ?
ਹੁੰਦਾ।
ਤੁਸੀਂ ਆਪਦੀਆਂ ਮਨਮਰਜ਼ੀਆਂ ਕਰ ਲਈਆਂ ਜਾਂ ਦੋਨੇ ਨੂੰਹਾਂ ਨੇ ਮਨਮਰਜ਼ੀਆਂ ਕਰ ਲਈਆਂ, ਕੋਈ ਗੱਲ ਨਹੀਂ, ਪਰ ਇੱਥੋਂ ਤੁਸੀਂ ਲੀੜਾ ਚੱਕ ਕੇ ਲਿਜਾ ਨਹੀਂ ਸਕਦੇ ਹੁਣ, ਠੀਕ ਹੈ ਨਾ?
ਮਾਮਾ ਖੇਤੀ ਨਾਲ ਵੇਲਾ ਪੂਰਾ ਨਹੀਂ ਹੁੰਦਾ, ਡਿਊਟੀ ਕਰਾਂਗੇ, ਨਾਲੇ ਕੁੜੀ ਬਾਹਰ ਚ ਉੱਠ ਖੜੂ, ਬੇਬੇ ਦੀ ਦਵਾਈ ਬੂਟੀ ਫ੍ਰੀ ਹੋ ਜੂਗੀ।
ਅੱਛਾ
ਇਹਦਾ ਨਹੀਂ
ਬਈ ਅੱਜ
ਅੱਜ ਤੁਸੀਂ ਅੱਜ ਤੁਸੀਂ ਤੁਹਾਡੇ ਤੋਂ ਵੇਲਾ ਪੂਰਾ ਨਹੀਂ
ਸਮਝਦੇ।
ਹਾਂ
ਹੁੰਦਾ, ਸਾਰੀ ਉਮਰ ਅਸੀਂ ਖੇਤੀ 'ਚ ਹੀ ਲੰਘਾਤੀ, ਉਧਰੋਂ ਮੈਂ ਲੰਘਾਤੀ, ਇੱਧਰ ਹੋਏ ਆ ਭੈਣ ਬੈਠੀ ਹੈ।
ਉਹ ਟਾਈਮ ਗਏ ਮਾਮਾ, ਹੁਣ ਮਹਿੰਗਾਈ ਵਾਲੀ ਆ।
ਬਾ ਇਹਨਾਂ ਦੇ ਵੀਹ ਪੱਚੀ ਹਜ਼ਾਰ ਨਾਲ ਵੇਲਾ ਪੂਰਾ ਹੋ ਜਾਊਗਾ ਨਾ, ਜਵਾਕ ਵੀ ਪਲ ਜਾਣਗੇ।
ਉਹ ਭਰਾਵਾ ਤੂੰ ਵੀ ਚੁੱਪ ਕਰ ਜਾਓ, ਆ ਬੰਨੇ ਤੇਰੇ ਮੂਹਰੇ ਤੁਹਾਡੀਆਂ ਜ਼ਬਾਨ ਆ ਕਿ ਕੀ ਆ, ਤੁਸੀਂ ਬੰਦ ਹੀ ਨਹੀਂ ਹੁੰਦੇ ਸਾਰੇ ਜਣੇ।
ਦੇ ਪੁੱਤ, ਆ ਤੇਰੀ ਮਾਂ ਕਨੀ ਦੇਖ ਲਓ।
ਮਾਮਾ ਜੀ, ਸਾਨੂੰ ਤਾਂ ਸਾਰੇ ਚੁੱਪ ਕਰਾ ਦਿੰਦੇ ਆ, ਅਸੀਂ ਚੁੱਪ ਬੈਠੇ ਹੀ
ਤੂੰ ਐਂ ਕਰ, ਤੂੰ ਆ ਕੁੜੀ ਦੇ ਗਲ ਗੂਠਾ ਦੇ ਦੇ, ਜੱਬ ਨਹੀਂ ਬੜੂ ਪਰੇ।
ਮੈਂ ਉਹੀ ਗੱਲ ਹੈ
ਹਾਂ
ਕੁੜੀ ਦਾ ਤਾਂ ਰੌਲਾ ਹੀ ਨਹੀਂਗਾ, ਕੁੜੀ ਦਾ ਕਾਹਦਾ ਰੌਲਾ ਬੇਬੇ?
ਫਿਰ ਆਪ ਇਹਨਾਂ ਨੂੰ ਕਹਿੰਦਾ ਦੇ ਦੇਣਾ ਜੇ
ਰੌਲਾ ਤਾਂ
ਮੈਨੂੰ ਤਾਂ ਹੈਗਾ, ਸੁਣ ਤੂੰ ਤਾਂ ਸੜ ਸੜ ਨਿਕਲ ਜਾਓਗੇ,
ਨਾ ਤੁਸੀਂ ਤਾਂ ਸੁਰਖਰੂ ਹੋ ਕੇ ਨਿਕਲਦੇ
ਕੁੜੀ ਦੇ
ਮੈਨੂੰ ਤਾਂ ਹੈਗਾ।
ਹੋ,
ਜ਼ਿੰਮੇ ਜਦੋਂ ਕੁੜੀ ਦੇ ਜ਼ਿੰਮੇਵਾਰੀ ਲਈ ਜਾਂਦੇ ਆ ਅਸੀਂ ਵੀ ਆਪੇ ਕਰਾਂਗੇ ਸਾਰਾ ਕੁਝ।
ਵੇ ਮਾਮਾ ਧੀਆਂ ਰਹਿਣਗੀਆਂ ਕਿਹਦੇ ਸਹਾਰੇ, ਐਂ ਤਾਂ ਸੋਚੋ ਤੁਸੀਂ।
ਅਸੀਂ ਸੋਚੀ ਰਹਿ ਗਏ ਤਾਈ ਜੀ, ਹੈ ਇਹ ਕਿਉਂ ਨਹੀਂ ਸੋਚਦੇ?
ਆਹ ਗੱਲ ਨਹੀਂ ਨਾ ਸੋਚਦੇ,
ਅਸੀਂ ਤਾਂ ਸੋਚਦੇ ਹੀ ਆਏ ਇੰਨੇ ਸਾਲਾਂ ਤੋਂ।
ਨਹੀਂ ਸੰਗ ਮੰਨੋ ਮਾੜੀ ਮੋਟੀ ਸੰਗ। ਤੁਸੀਂ ਛੋਟੇ ਛੋਟੇ ਸੀ ਜਦੋਂ ਤੁਹਾਡਾ ਪਿਓ ਮੁੱਕ ਗਿਆ ਸੀ, ਪਤਾ ਕਿੰਨੀਆਂ ਔਖਾਂ ਨਾਲ ਪਾਲੇ ਆ ਤੁਹਾਨੂੰ।
ਉਹ ਗੱਲਾਂ ਨਹੀਂ ਨਾ ਚੇਤੇ ਹੁਣ ਹੈਗੀਆਂ, ਉਹ ਨਹੀਂ ਨਾ ਯਾਦ ਹੈਗੀਆਂ ਹੁਣ।
ਸਾਰਾ ਕੁਝ ਪਤਾ।
ਹੁਣ ਇਹਦੇ ਬਾਰੇ ਤਾਂ ਕਿਸੇ ਨੇ ਸੋਚਣਾ ਨਹੀਂ ਵੀ ਭਾਈ ਕੁੜੀ ਦਾ ਅਸੀਂ ਕੀ ਕਰੇ, ਕਿਵੇਂ ਕਰਨਾ, ਕਿਵੇਂ ਰਲ ਮਿਲ ਕੇ ਦੋਹੇ ਭਰਾ ਕਰਗੇ। ਤੁਸੀਂ ਵਗ ਜਾਓਗੇ ਉਦੋਂ ਮੁੜ ਕੇ ਫਿਰ ਦੇਖੋ ਲੋਕ ਕਿਵੇਂ ਤੇ ਤੁਹਾਡੇ ਘਰ ਵੱਲ ਝਾਕਦੇ ਆ।
ਆਹ ਕਰਵਾਊਗੀ ਸਾਰਾ ਕੁਝ, ਆਹ ਖੜੀ ਜਿਹੜੀ ਇਹ
ਹਾਂ
ਤੇ ਗੱਲ ਸੁਣ ਲੈ,
ਬਣਵਾ ਕੇ ਮਾਰੂਗੀ।
ਨਾ ਮੈਂ ਕੀ
ਆਪਾਂ ਆਪਾਂ
ਹਾਂ,
ਕਰਵਾਉਂਗੀ ਮਾਮਾ ਜੀ?
ਆਪ ਗੱਲ ਸੁਣ, ਮੈਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਚੁੱਪ ਕਰ, ਠੀਕ ਹੈ? ਅਸੀਂ ਤਾਂ ਇੱਥੇ ਕੰਮ ਕਰਕੇ ਵੀ ਮਾੜੇ ਆ, ਠੀਕ ਹੈ? ਚਾਹੇ ਤੂੰ ਇੱਥੇ ਰਹਿ ਪਾ, ਚਾਹੇ ਕੋ ਮਰਜ਼ੀ ਕਰ, ਤਾਂ ਵੀ ਮਾੜੀ ਵਜੇਂਗੀ ਤੂੰ। ਚੱਲ, ਮੈਂ ਤਾਂ ਕਹਿੰਦਾ ਬੈਸ ਸਮਾਨ ਪੈ ਗਿਆ, ਚੱਲ ਚੱਲੀਏ।
ਮੇਰੀ ਮੇਰੀ ਇੱਕ ਮਿੰਟ ਮੇਰੀ ਸੁਣ ਲੈ ਗੱਲ ਕਾਕਾ, ਤੈਨੂੰ ਮੈਂ ਇੱਕੋ ਹੀ ਗੱਲ ਕਹਿਣਾ, ਦੇਖੋ ਤੁਸੀਂ ਜਿੱਧਰ ਜਾਣਾ ਸਾਡੇ ਵੱਲੋਂ ਤੁਸੀਂ ਜਾਓ, ਪਰ ਇੱਕ ਗੱਲ ਸ਼ਰਤ ਆ ਮੇਰੀ, ਆਹ ਕੁੜੀ ਦਾ ਨਿਮੇੜ ਕੇ ਇਹਦਾ ਰਿਸ਼ਤਾ ਕਰਕੇ ਇਹਨੂੰ ਘਰੋਂ ਤੋਰ ਕੇ ਉਦੋਂ ਮੁੜ ਕੇ ਤੁਹਾਨੂੰ ਦੋਹਾਂ ਜਣਿਆਂ ਨੂੰ, ਤੁਹਾਨੂੰ ਚਾਰਾਂ ਨੂੰ ਖੁੱਲੀ ਛੁੱਟੀ ਹੈ। ਭੈਣੇ ਮੈਂ ਤਾਂ ਆਹ ਗੱਲ ਕਹਿਣਾ।
ਹਾਂ ਬਸ ਮੁੜ ਕੇ ਮੈਂ ਵੀ ਨਹੀਂ ਰੋਕਦੀ।
ਹਾਂ
ਉਹ ਮਾਮਾ ਇਹਦਾ ਰਿਸ਼ਤਾ ਹੁਣ ਕੀ ਪਤਾ ਕੈ ਸਾਲਾਂ ਚ ਹੋਊ, ਮਹੀਨਿਆਂ ਚ ਹੋਊ
ਹਾਂ
ਵੇ ਲੈ ਪੁੱਤ,
ਯਾਰ, ਉਦੋਂ ਡਿਊਟੀਆਂ ਵਗ ਜਾਣਗੀਆਂ ਇੱਥੋਂ, ਮੁੜ ਕੇ ਠੂਠਾ ਲਈ ਫਿਰ ਆਏ ਮੰਨਦੇ।
ਅੱਛਾ ਤੁਹਾਨੂੰ ਆਪਦੀਆਂ ਡਿਊਟੀਆਂ ਦਾ ਹੋ ਗਿਆ, ਤੁਹਾਨੂੰ ਭੈਣ ਭਰਾ ਨਾਲ ਦੇ ਜੰਮਿਆਂ ਦਾ ਤੁਹਾਨੂੰ ਕੋਈ ਨਹੀਂ ਹੁੰਦਾ ਹੈ।
ਜੇ ਹੁੰਦਾ ਤਾਂ ਜਾਂਦਾ ਹੀ ਕਿਉਂ ਮਾਮਾ ਜੀ?
ਹਾਂ
ਬਸ ਰਿਸ਼ਤੇ ਰਿਸ਼ਤੇ ਰਿਸ਼ਤਿਆਂ ਦੀ ਅਹਿਮੀਅਤ ਹੀ ਹੈ ਨਹੀਂ।
ਤੁਸੀਂ ਕਰ ਦਿਓ, ਤੁਸੀਂ ਕਰ ਦਿਓ ਮੇਰਾ ਰਿਸ਼ਤਾ।
ਓਹੋ
ਹਾਂ
ਕਰਾਂਗੇ ਅਸੀਂ ਤਾਂ ਇੰਨੇ
ਭਾਈ
ਤੁਹਾਨੂੰ ਵਾਲਾ ਤੁਸੀਂ ਰਹਿ ਲਓ, ਤੁਸੀਂ ਕਿਉਂ
ਸਾਲਾਂ ਦੇ ਕਰਦੇ ਹੀ ਨਹੀਂ।
ਹਾਂ, ਤੁਸੀਂ ਕਰ ਦਿਓ।
ਜਾਂਦੇ ਹੋ?
ਬਸ।
ਹਾਂ ਮੈਂ ਤੁਸੀਂ ਕਦੋਂ ਜਾਣੇ? ਤੁਸੀਂ ਰਹਿ ਪਓ।
ਉਹ ਮੈਨੂੰ ਆਇਆ ਸੀਗਾ ਵੀ ਆਹ ਤਾਂ ਮੇਰੇ ਹੱਥਾਂ 'ਚ ਪਲੀ ਹੋਈ ਆ, ਵੀ ਇਹਦੀ ਇਹਦੀ ਜ਼ਬਾਨ ਤਾਂ ਨਹੀਂ ਹੋਣੀ, ਇਹਦੀ ਜ਼ਬਾਨ ਤਾਂ
ਹੂੰ
ਇਹਦਾ ਬੋਲਣ ਲਾਤੀ ਮਾਮਾ ਇਹਨਾਂ ਨੇ ਲਾਈ ਆ।
ਗਿੱਠ ਦੀ ਚੱਲਦੀ ਹੈ।
ਜਵਾਨਾਂ ਤਾਂ ਗਿੱਠ ਗਿੱਠ ਦੀਆਂ
ਹਾਂ
ਹਾਂ,
ਲੱਗੀਆਂ ਇਹਨਾਂ ਦੇ।
ਹਾਂ ਲਾਈ ਬੋਲਣ ਆ, ਤੇਰੇ ਵਾਲੀ ਆ ਗਈ ਵੱਡੀ ਸੱਚੀ ਸਵਿੱਤਰੀ।
ਅਸੀਂ ਲਾਤੀ, ਅਸੀਂ ਲਾਤੀ ਬੋਲਣ। ਸਾਰੇ ਗਲਤ
ਹੁਣ
ਹੁਣ ਤੁਸੀਂ ਸੁਣ
ਕੰਮ
ਜਿਹੜਾ ਜਿਹਾ ਬੋਲੋਗੇ
ਲਓ,
ਸਾਥੂ ਹੋ ਗਏ ਨਾ।
ਉਹ ਜਿਹਾ ਬੁਲਾ ਲੋਗੇ।
ਹੁਣ ਓਹੋ ਰੱਬਾ ਓਏ,
ਚੁੱਪ ਕਰ ਪੁੱਤ, ਕੋਈ ਨਾ। ਭਾਈ ਗੱਲ ਸੁਣੋ, ਆ ਬੈਠਾ ਤੁਹਾਡਾ ਮਾਮਾ, ਠੀਕ ਹੈ? ਦੇਖ ਭਾਈ ਤੂੰ ਐਂ ਕਰ, ਆ ਕੁੜੀ ਵਾਸਤੇ ਰਿਸ਼ਤਾ ਦੇਖ ਲੈ ਕੋਈ।
ਹੂੰ
ਚੱਲ ਮੇਰੀ ਸੁਣੋ ਗੱਲ, ਮੈਂ ਹੁਣ ਤੁਹਾਨੂੰ ਆਖਰੀ ਗੱਲ ਕਰਦਾ, ਕੋਈ ਗੱਲ ਨਹੀਂ, ਮੈਂ ਕੱਲ ਤੋਂ ਕੁੜੀ ਦੇ ਰਿਸ਼ਤੇ ਦੀ ਭਾਲ ਕਰਦਾ।
ਹੂੰ
ਜਿੰਨਾ ਟਾਈਮ ਕੁੜੀ ਦਾ ਰਿਸ਼ਤਾ ਨਹੀਂ ਹੁੰਦਾ ਤੁਹਾਡੇ ਚੋਂ ਕੋਈ ਵੀ ਬੰਦਾ ਇੱਥੋਂ ਪਲਾਂਘ ਬਾਹਰ ਨਹੀਂ ਬੈਠ ਸਕਦਾ।
ਠੀਕ ਹੈ, ਹਾਂ ਨਹੀਂ
ਹਾਂ, ਨਹੀਂ ਪੜਦੇ ਫਿਰ ਅਸੀਂ
ਵੱਧ ਤੋਂ
ਪੜਦੇ,
ਤਾਂ- ਅਸੀਂ ਨਹੀਂ ਪੜਦੇ।
ਵੱਧ ਮਹੀਨਾ ਮਾਮਾ ਸਾਡੇ ਕੋਲ ਯਾਰ, ਮਹੀਨਾ ਲੇਟ ਕਰ ਲਾਂਗੇ, ਮਹੀਨੇ ਤੱਕ ਗੱਲ ਹੁੰਦੀ ਆ ਦੇਖ ਲਾ।
ਅੱਛਾ ਇੱਕ ਮਹੀਨੇ ਦੇ ਅੰਦਰ ਅੰਦਰ ਕੋਈ ਗੱਲ ਨਹੀਂ, ਮੈਂ ਵੀ ਰਿਸ਼ਤਾ ਇੱਕ ਮਹੀਨੇ ਦੇ ਅੰਦਰ ਅੰਦਰ ਭਾਲਦਾ,
ਹੂੰ
ਹਾਂ
ਕੁੜੀ ਨੂੰ ਬਾਹਰੋਂ ਉਠਾਓ, ਬਾਕੀ ਦੀ ਗੱਲ ਬਾਅਦ ਚ ਦੇਖਾਂਗੇ।
ਬਸ ਠੀਕ ਆ ਮਾਮਾ,
ਬਸ ਠੀਕ ਹੈ।
ਲੱਗੀ ਸਮਝ?
ਬਸ ਠੀਕ ਹੈ।
ਮਨਜ਼ੂਰ ਆ।
ਹਾਂ
ਇਹ ਵਾਲੀ ਗਾਲੀ ਹੈ, ਇਹਨਾਂ ਦੇ ਪੈਟਰੋਲ ਦਾ ਫੰਬਾ ਲੱਗਿਆ ਰਹਿੰਦਾ ਚੌਵੀ ਘੰਟੇ।
ਹਾਂ
ਚੱਲ ਕੋਈ ਨਾ, ਤੂੰ ਵੀ ਚੱਕ ਲੈ ਬੈਗ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸਾਰਿਆਂ ਦਾ ਹੀ ਹੈ, ਸਾਰਿਆਂ ਦਾ, ਕੋਈ ਇਹਨਾਂ ਦਾ ਉਹ ਨਹੀਂ ਹੈਗਾ।
ਆਪਦਾ। ਹਾਂ
ਆ ਲੈ ਜਾਓ, ਤੂੰ ਵੀ ਲੈ ਬਸ, ਜਾ ਭੱਜ ਅੰਦਰ।
ਅੱਛਾ
ਬਸ ਜਿਹੜੀ ਗੱਲ ਤੂੰ ਕਰਤੀ ਆਪਦੀ ਪਾਰ ਨਿਭਾ ਦੇ, ਮੁੜ ਕੇ ਮੈਂ ਇਹਨਾਂ ਮੂਹਰੇ ਹੱਥ ਨਹੀਂ ਬੰਨ੍ਹਦੀ ਵੀ ਸਾਨੂੰ ਰੋਟੀਆਂ ਦਿਓ, ਠੀਕ ਹੈ? ਜਿਵੇਂ ਇਹਨਾਂ ਦੇ ਚਿੱਤ ਚ ਆਉਂਦੀਆਂ ਭਾਈ ਕਰ ਲੈਣਗੇ, ਮੈਨੂੰ ਜਵਾਕ ਦਾ ਫਿਕਰ ਹੈ, ਇਹਦਾ ਫਿਕਰ ਮੁੱਕ ਜੇ।
ਉਹ ਮੈਨੂੰ ਤਾਂ ਐ ਨਹੀਂ ਸਮਝ, ਜਾ ਵਗ ਜਾ ਹੁਣ ਤੂੰ ਵੀ ਉਹਦੇ ਕੋਲ ਜਾ ਕੇ ਬਹਿ ਜਾ ਭਰਾਵਾ।
ਹਾਂ
ਇੱਧਰ ਆ ਪੁੱਤ, ਤੂੰ ਮੇਰੀ ਗੱਲ ਸੁਣ।
ਨਹੀਂ ਚੱਲ ਇਹ ਤਾਂ ਜਾਂਦਾ ਸੀ ਜਾਂਦਾ ਸੀ, ਆ ਵੱਡੇ ਨੇ ਸ਼ਰਮ ਲਾ ਲਈ, ਲੈ ਉਹ ਵੀ ਨਾਲ ਹੀ ਤੁਰ ਪਿਆ ਇਹਦੇ।
ਉਹ ਮੈਨੂੰ ਕੀ ਪਤਾ ਸੀਗਾ ਵੀ ਆਪਦੀ ਭੈਣ ਦਾ ਘਰ ਮੈਂ ਹੱਥੀਂ ਜੜੀ ਜਾਂਦਾ। ਮੈਨੂੰ ਤਾਂ ਐ ਸੀਗਾ ਵੀ ਚੱਲ ਭਲੇ ਘਰ ਦੀਆਂ ਧੀਆਂ ਨੇ ਤੇ ਚਲੋ ਆਪਦਾ ਘਰ ਵਸ ਜੇ, ਇਹਨਾਂ ਨੇ ਤਾਂ ਦੋਨਾਂ ਨੇ ਆ ਕੇ ਆਪਦੇ ਕਬਜ਼ੇ 'ਚ ਕਰ ਲਏ ਮੁੰਡੇ ਤਾਂ।
ਨਾ ਬਾਈ ਕਿਹੜੇ ਭਲੇ ਘਰ ਦੀਆਂ, ਇਹ ਤਾਂ ਜਮੀ ਗਏ ਘਰ ਦੀਆਂ।
ਬਾਈ ਆਪਾਂ ਤਾਂ ਵਿਆਹ ਕੇ ਫਰਜ਼ ਨਿਭਾਇਆ ਸੀ, ਪਰ ਆਪਾਂ ਨੂੰ ਹੁਣ ਪਤਾ ਲੱਗਦਾ ਵੀ ਆਪਣੀ ਔਲਾਦ ਕਿਹੋ ਜਿਹੀ ਨਿਕਲਦੀ ਹੈ। ਹੈਂ
ਕੋਈ ਨਹੀਂ, ਤੂੰ ਚਿੱਤ ਕਾ ਤੂੰ ਭੈੜਾ ਕਰਦੀ ਹੈ ਪੁੱਤ, ਕੋਈ ਗੱਲ ਨਹੀਂ, ਤੂੰ ਨਾ ਕਿਸੇ ਗੱਲ ਦਾ ਉਹ ਕਰ।
ਮਾਮਾ ਜੀ, ਫਿਕਰ ਤਾਂ ਹੁੰਦੀ, ਮੇਰੀ ਫਿਕਰ ਨਾ ਕਰ, ਮਾਂ ਦੀ ਤਾਂ ਫਿਕਰ ਕਰ ਲੈਣ ਉਹ।
ਲੈ ਨਾ, ਓਹੋ ਪੁੱਤ ਕੋਈ ਗੱਲ ਨਹੀਂ, ਅਸੀਂ ਬੈਠੇ ਆ ਤੁਹਾਡੀ ਫਿਕਰ ਕਰਨ ਵਾਸਤੇ, ਠੀਕ ਹੈ ਨਾ? ਕੋਈ ਗੱਲ ਨਹੀਂ, ਸੋਹਣਾ ਕਰਾਂਗੇ ਤੇਰਾ, ਇਹੀ ਭਰਾ ਕਰਨਗੇ, ਤੂੰ ਕਿਸੇ ਗੱਲ ਦਾ ਫਿਕਰ ਨਾ ਕਰ। ਜਾ ਤੂੰ ਐਂ ਕਰ ਪੁੱਤ, ਚਾਹ ਧਰ, ਜਾ ਵਗ ਜਾ।
ਬਣਾ ਲਾ ਪੁੱਤ ਚਾਹ ਦੀ ਘੁੱਟ, ਉਹ ਤਾਂ ਬਹਿ ਗਈਆਂ ਆਪੋ ਆਪਣੇ ਕਮਰਿਆਂ 'ਚ ਜਾ ਕੇ, ਹੈ ਨਹੀਂ ਵੱਡੇ ਛੋਟੇ ਦੀ ਪਰਖ।
ਹਾਂ, ਚਾਹ ਦੀ ਘੁੱਟ ਬਣਾ ਲਾ। ਮੈਨੂੰ ਤਾਂ ਇਸ ਗੱਲ ਤੇ ਸਮਝ ਨਹੀਂ ਆਉਂਦੀ ਵੀ ਕੁੜੀ ਤੁਹਾਡੇ ਕੋਲ ਬੈਠੀ ਹੈ, ਕੁੜੀ ਦੇ ਸਾਹਮਣੇ ਤੁਸੀਂ ਆਹ ਗੱਲਾਂ ਕਰੀ ਜਾਂਦੇ, ਕੀ ਅਸਰ ਪਊਗਾ ਇਹਦੇ ਤੇ?
ਸ਼ਰਮ ਹੀ ਨਹੀਂ ਮੰਨਦੇ।
ਅਸਰ ਤਾਂ ਫਿਰ ਫਿਰ ਉਹੀ ਗੱਲ, ਫਿਰ ਗਾਹਾਂ ਜਾ ਕੇ ਧੀ ਪੁੱਤ ਵੀ ਬੋਲਦਾ, ਫਿਰ ਇਹੀ ਦੂਜੇ ਲੋਟ ਹੋ ਜਾਣਗੀਆਂ, ਫਿਰ ਮੈਨੂੰ ਮਿਹਣੇ ਦੇਣਗੀਆਂ, ਤੇਰੀ ਧੀ ਨਹੀਂ ਕੱਟਦੀ। ਹੁਣ ਜਿਹੋ ਜਿਹਾ ਕੁਛ ਕੁੜੀ ਨੂੰ ਦਿਖਾਉਂਦੀਆਂ ਉਹੋ ਜਿਹਾ ਵੇਂਦੀ ਆ ਉਹ ਹੈ।
ਹਾਂ, ਇਹੀ ਤਾਂ ਗੱਲ ਹੈ, ਕੀਤਾ ਤਾਂ ਚੰਗੇ ਨੂੰ ਸੀਗਾ ਤੇ ਦੇਖ ਲੈ ਕੀ ਹਾਲ ਹੋ ਗਿਆ।
ਬਸ ਬਾਈ ਮੈਂ ਤੈਨੂੰ ਕਹਿਨੀ ਆ ਵੀ ਤੂੰ ਮੁੰਡਾ ਭਾਲ, ਆਪਾਂ ਕੁੜੀ ਦਾ ਰਿਸ਼ਤਾ ਕਰਕੇ ਇਹਨੂੰ ਭਮਾਲੀਆਂ ਦੇ ਦਈਏ, ਫਿਰ ਜੋ ਮੇਰੇ ਨਾਲ ਹੋਊ ਦੇਖੀ ਜਾਊ, ਠੀਕ ਹੈ ਨਾ?
ਚੱਲ ਭਾਈ ਫਿਰ ਤੂੰ,
ਕੋ ਜੋ ਤਾਂ ਕਿਉਂ ਹੋਊਗਾ ਫਿਰ, ਆਪਾਂ ਉਹੀ ਗੱਲ, ਭੁੰਨ ਕੇ ਤਾਂ ਨਹੀਂ ਬੀਜਿਆ ਕੋਈ, ਆਪਾਂ ਰੱਬ ਦੇ ਮਾਂ ਤਾਂ ਨਹੀਂ ਮਾਰੇ ਵੀ ਆਪਾਂ ਨੂੰ ਕੋਈ ਮਾੜਾ ਹੀ ਹੋਈ ਜਾਊਗਾ।
ਤੇਰਾ ਵੀ ਰੱਬ ਹੈ, ਤੂੰ ਕਿਹੜਾ ਕੋਈ ਮਾੜਾ ਕੀਤਾ ਕਿਸੇ ਦਾ?
ਹਾਂ ਹਾਂ,
ਮੈਨੂੰ ਬਸ ਕੁੜੀ ਦਾ ਫਿਕਰ ਵੜ ਵੜ ਖਾਂਦਾ, ਹੋਰ ਮੈਨੂੰ ਕੁਛ ਨਹੀਂ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਬੈਠਾ, ਮੈਂ ਆਪੇ।
ਕੋਈ ਨਾ ਬਾਈ ਬੈਠਾ ਨਾ। ਹਾਂ
ਮੇਰੀ ਗੱਲ ਸੁਣ, ਜਦੋਂ ਮੈਂ ਇਹਨਾਂ ਦੇ ਘਰ ਬੰਨ ਬੰਨ ਸਕਦਾ ਤਾਂ ਇਹ ਕੁੜੀ ਨੂੰ ਤਾਂ ਸਿਆਣੇ ਵਰਗੀ ਕੁੜੀ ਹੈ ਤੇ ਇਹੋ ਜਿਹਾ ਆਪਾਂ ਵਧੀਆ ਘਰ ਭਾਲਾਂਗੇ।
ਗੱਲ ਠੀਕ ਹੈ ਬਾਈ ਤੇਰੀ।
ਤੂੰ ਕਿਸੇ ਗੱਲ ਦਾ ਫਿਕਰ ਨਾ ਕਰ, ਜਿਵੇਂ ਇਹ ਕਰਦੇ ਆ ਕਰੀ ਜਾਣ ਦੇ। ਅੱਜ ਇਹ ਨੂੰਹਾਂ ਦੇ ਮਗਰ ਲੱਗੇ ਹੋਏ ਆ ਨਾ, ਤੂੰ ਇਹ ਦੇਖੀ, ਇਹੀ ਜੇ ਕੱਲ ਨੂੰ ਛਿੱਤਰ ਖਾ ਕੇ ਤੇਰੇ ਪੈਰਾਂ 'ਚ ਨਾ ਆ ਕੇ ਡਿੱਗੇ ਤਾਂ ਮੇਰਾ ਨਾਮ ਬਲਟਾ ਦੀ।
ਲੈ ਬਾਹਰ ਕੌਣ ਚੱਲਦਾ? ਆਖਰ ਨੂੰ ਤਾਂ ਆਪਦਾ ਘਰ ਹੀ ਚੰਗਾ ਹੁੰਦਾ ਹੈ।
ਹਾਂ, ਕੁੱਲ ਚੀਜ਼ ਮੁੱਲ ਦੀ ਆ ਬਾਹਰ ਭਾਈ, ਕੁੱਲ ਚੀਜ਼ ਮੁੱਲ ਦੀ ਆ, ਉੱਥੇ ਜਾ ਕੇ ਕਿਰਾਇਆ ਤੇ ਬੈਠਣਾ, ਆਪਦੇ ਮਹਿਲ ਵਰਗੇ ਘਰ ਛੱਡ ਕੇ ਜਾ ਕੇ ਕਿਰਾਇਆ ਤੇ ਬੈਠਣਗੇ।
ਹਾਂ ਆ ਹੁਣੀ ਫੁਕਰੇ ਪਏ ਨੇ, ਹੁਣੀ ਕਰਦੇ ਆ।
ਹਾਂ, ਉਹੀ ਤਾਂ ਗੱਲ ਹੈ।
ਸਹੀ ਗੱਲ ਹੈ, ਇਹਨਾਂ ਨੂੰ ਐ ਖਾਨੀ ਬਾਹਰ ਕੀ ਕੁਛ ਹੈ, ਕੀ ਕੁਛ ਅਸੀਂ ਬਣਾ ਲਾਂਗੇ।
ਉਹ ਦੇਖਿਆ ਨਹੀਂ ਨਾ, ਬਸ ਉਹੀ ਗੱਲ ਉਹਨਾਂ ਅਸਲ 'ਚ ਇਹਨਾਂ 'ਚ ਸ਼ਰੀਕਾ ਵੜਿਆ ਪਿਆ ਆ।
ਹਾਂ
ਦੋਹੇ ਜਣੀਆਂ ਜਿਹੜੀ ਉਹਨਾਂ ਦੀ ਆਪਸ 'ਚ ਉਂਝ ਫਸਾਈ ਰੱਖਦੀਆਂ ਨਾ ਦੋਹੇ ਜਣੀਆਂ,
ਹਾਂ ਸਹੀ ਗੱਲ ਹੈ,
ਬਸ ਉਹ
ਉਹਨਾਂ ਨੇ ਇਹਨਾਂ ਦਾ ਵੀ ਫਰਕ ਪਵਾਤਾ।
ਆ ਜਵਾਕਾਂ ਦਾ ਵੀ ਕਾਟੋ ਕਲੇਸ਼ ਉਹੀ ਹੈ।
ਹਾਂ
ਫਿਰ ਹੁਣ ਜੇ ਤੀਵੀਆਂ ਪਿੱਛੇ ਨਾ ਲੱਗਣ ਤਾਂ ਫਿਰ ਤੀਵੀਆਂ ਜਾਂਦੀਆਂ ਇਹਨਾਂ ਦੀਆਂ,
ਹਾਂ ਫਿਰ ਉਹੀ ਗੱਲ ਹੈ ਨਾ ਵੀ
ਆ ਜਾਣ
ਐਂ ਕਰਦੇ ਆ ਇਹ, ਡਰਦੇ ਆ।
ਸੰਨ ਵਿਚਾਲੇ ਆ ਗਏ ਸਾਰੇ, ਮੈਂ ਵੀ ਆ ਗਈ ਇਹ ਵੀ ਆ ਗਈ।
ਆ ਮਾਂ ਪਿਓ ਬਾਰੇ ਨਹੀਂ ਨਾ ਕੋਈ ਸੋਚਦਾ, ਮਾਂ ਬਾਰੇ ਨਹੀਂ ਨਾ
ਹਾਂ
ਨਾ ਬਾਈ, ਅੱਜ ਕੱਲ ਮਾਂ ਬਾਪ ਬਾਰੇ ਕੋਈ
ਸੋਚਦਾ ਕੋਈ, ਤੀਵੀਆਂ ਬਾਰੇ ਤਾਂ ਹਰ ਕੋਈ ਸੋਚਣ ਲੱਗ ਜਾਂਦਾ।
ਸਹੀ ਗੱਲ ਹੈ।
ਨਹੀਂ ਸੋਚਦਾ।
ਹਾਂ, ਚੱਲ ਕੋਈ ਨਹੀਂ,
ਚੱਲ ਕੋਈ ਨੀ ਬਾਈ, ਬਸ ਤੂੰ ਆ ਮੁੰਡਾ ਭਾਲ ਕੇ ਕੋਈ ਕਰ, ਆਪਾਂ ਮੈਂ ਇਹਨਾਂ ਨਾਲ ਸਿਰ ਪਕਾਈ ਨਹੀਂ ਕਰਦੀ। ਲੈ ਮੈਂ ਚਾਹ ਦੀ ਘੁੱਟ ਲਿਆਉਣੀ ਆ
ਚੱਲ ਚੰਗਾ, ਮੈਂ ਵੀ
ਹਾਂ
ਪਵਾ ਕੇ ਤੇਰੇ ਵਾਸਤੇ।
ਜਾਣੀ ਆ ਬੰਤੋ।
ਚੰਗਾ ਭੈਣੇ।
ਕੋਈ ਨਹੀਂ ਭਾਈ,
ਹਾਂ
ਹਾਂ ਆ ਰਾਜਪਾਲ ਦੇ ਗਲ ਵੀ ਪੈ ਗਏ ਤਾਂ।
ਹਾਂ
ਉਹੀ ਤਾਂ ਗੱਲ ਹੈ, ਕਿਸੇ ਨੂੰ ਬੰਦਾ ਹੀ ਨਹੀਂ ਸਮਝਦੇ, ਕਿਸੇ ਮੂਹਰੇ ਗੱਲ ਹੀ ਨਹੀਂ ਸੁਣਨੀ ਕਿਸੇ ਦੀ।
ਹਾਂ ਚਲੋ ਦੇਖੋ ਜੋ ਮੇਰੇ ਨਾਲ ਬਣੂਗੀ, ਜੋ ਮੇਰੇ ਕਰਮਾਂ 'ਚ ਲਿਖਿਆ ਉਹੀ ਮਿਲੂਗਾ ਮੈਨੂੰ ਤਾਂ।
ਹੈ ਕਮਾਲ ਦੇ ਬੰਦੇ ਆ ਇਹ। ਹੋਏ ਰੱਬਾ, ਇਹੋ ਜਿਹਾ ਧੀ ਪੁੱਤ ਵੀ ਕਿਸੇ ਨੂੰ ਨਾ ਦੇ।
ਆ ਬੈਠੀ ਆ ਬੇਬੇ ਨੇ, ਪਤਾ ਨਹੀਂ ਕਿਹੜੀਆਂ ਸੋਚਾਂ 'ਚ ਖੁੱਭੀ ਆ। ਬੇਬੇ ਬਾਹਰ ਬਹਿ ਗਈ। ਓ ਬੇਬੇ, ਕਿੱਧਰ ਕੋਲ ਜੀ ਖੜੀ ਆ?
ਬੇ ਪੁੱਤ, ਮੈਂ ਕਿੱਥੇ ਉਲਝਣਾ, ਮੈਨੂੰ ਤਾਂ ਬੰਤੋ ਦਾ ਫਿਕਰ ਮਾਰੀ ਜਾਂਦਾ।
ਹੂੰ ਕੀ ਹੋ ਗਿਆ?
ਹੋਣਾ ਕੀ ਹੈ, ਤੈਨੂੰ ਪਤਾ ਹੀ ਹੈ, ਦੇਖ ਲੈ ਦੋ ਪੁੱਤ ਸੀ, ਦੋਨੇ ਵਿਆਹੇ, ਦੋਨੇ ਬਾਹਰ ਤੁਰ ਗਏ।
ਹੂੰ
ਕੁੜੀ ਸੀ, ਉਹ ਵੀ ਵਿਆਹ ਕੇ ਤੋਰਤੀ। ਹੁਣ ਦੇਖ ਲੈ ਇਕੱਲੀ ਰਹਿੰਦੀ ਹੈ।
ਉਹ ਚੱਲ ਕੋਈ ਨਹੀਂ ਬੇਬੇ, ਫਿਰ ਜਵਾਕ ਵਧੀਆ ਆਪਦਾ ਰੋਟੀ ਪਾਣੀ ਕਰਦੇ ਆ, ਖਾਂਦੇ ਆ, ਕਮਾਉਂਦੇ ਆਗੇ, ਫੇਰ ਕਿੱਡੀ ਗੱਲ ਆ, ਬਾਹਰ ਜੱਗ ਜਹਾਨ ਹੀ ਤੁਰਿਆ ਫਿਰਦਾ।
ਪੁੱਤ ਜੱਗ ਜਹਾਨ ਤਾਂ ਤੁਰਿਆ ਫਿਰਦਾ, ਮਗਰੋਂ ਮਾਂ ਪਿਓ ਦਾ ਵੀ ਸਹਾਰਾ ਦੇਖਣਾ ਚਾਹੀਦਾ ਵੀ ਇਹਨਾਂ ਨੂੰ ਕੌਣ ਕੋਈ ਸਾਂਭੂਗਾ।
ਉਹ ਹੈਗਾ ਕੋਈ ਨਾ, ਮੈਂ ਸਾਂਭ ਲੂੰਗਾ ਕੋਈ ਨਾ। ਅੱਗੇ ਕਿਸੇ ਗੱਲ ਨੂੰ ਆਪਾਂ ਜਵਾਬ ਦਿੱਤਾ ਕਿਸੇ ਗੱਲ ਤੋਂ? ਦਵਾਈ ਬੂਟੀ ਨੂੰ, ਹੋਰ ਦੁੱਧ ਬਾਅਦ ਤੋਂ, ਕੱਖ ਪੱਠੇ ਤੋਂ ਦੱਸ।
ਤੂੰ ਤਾਂ ਨਹੀਂ ਦਿੱਤਾ, ਮੈਨੂੰ ਵੀ ਆਏ ਆ ਵੀ ਆਪਾਂ ਵੀ ਆਉਣੇ ਆ, ਜੇ ਕਿਤੇ ਆਪਾਂ ਕਿਧਰੇ ਬਾਗੀ ਇਹਦਾ ਕੀ ਬਣੂਗਾ? ਆਪਣੇ ਸਹਾਰੇ ਵਿਚਾਰੀ ਇਹ ਫਿਰਦੀ ਐ।
ਉਹ ਨਹੀਂ, ਆਪਾਂ ਕਿੱਧਰ ਜਾਣਾ ਉਹੋ ਜਿਹੇ ਮੌਕੇ ਤਾਂ ਫਿਰ ਕਿਸੇ ਨਾ ਕਿਸੇ ਦੀ ਡਿਊਟੀ ਆਪਾਂ ਲਾ ਕੇ ਹੀ ਜਾਵਾਂਗੇ, ਜੇ ਕਿਸੇ ਪਾਸੇ ਜਾਣਾ ਪੈ ਗਿਆ ਵੀ ਮਾਸੀ ਆ ਮੇਰੀ, ਮੈਂ ਕਹਿ ਦੂੰਗਾ ਕੋਈ ਕੁੜੀ ਬੁੜੀ ਨੂੰ ਕਿਸੇ ਨੂੰ।
ਨਾ ਪੁੱਤ, ਇਹਨੂੰ ਛੱਡ ਕੇ ਤਾਂ ਮੈਂ ਕਿਤੇ ਨਹੀਂ ਜਾਂਦੀ, ਚਾਹੇ ਬਾਹਰ ਕੁਛ ਮਰਜ਼ੀ ਹੋਈ ਜਾਵੇ, ਪਰ ਨਾ ਤਾਂ ਮੈਂ ਘਰ ਛੱਡਾਂ ਤੇ ਨਾ ਇਹਨੂੰ ਛੱਡ ਕੇ ਜਾਵਾਂ ਬੰਤੋ ਨੂੰ ਮੈਂ ਕਿਤੇ।
ਬਸ ਕੋਈ ਨਹੀਂ, ਫਿਰ ਜਾਣਾ ਕਿੱਧਰ ਹੈਗਾ, ਇਹਦੀ ਨਿਗਾਹ ਰੱਖਿਆ ਕਰ ਤੂੰ, ਜਿਹੜੀ ਗੱਲਬਾਤ ਹੈਗੀ ਆ ਮੈਨੂੰ ਦੱਸ ਦਿਆ ਕਰ ਜੇ ਕੋਈ ਲੋੜ ਹੁੰਦੀ ਹੈ ਕਿਸੇ ਕੰਮ ਧੰਦੇ।
ਦੇਖ ਲੈ ਪੁੱਤ, ਕਿੰਨਾ ਭਰਿਆ ਪੁੱਤ ਘਰ ਸੀ, ਕਿੰਨਾ ਹੱਸਦਾ ਖੇਡਦਾ ਪਰਿਵਾਰ ਸੀ, ਤੇ ਅੱਜ ਵੇਖ ਲੈ ਜਿਵੇਂ ਕੋਈ ਹੁੰਦਾ ਹੀ ਨਹੀਂ ਉਹਦਾ ਵਿਚਾਰੀ ਦਾ।
ਹੂੰ ਪਰ ਟਾਈਮ ਟਾਈਮ ਦੀ ਗੱਲ ਆ ਬੇਬੇ, ਕੀ ਪਤਾ ਹੁੰਦਾ ਕੱਲ੍ਹ ਨੂੰ ਆਪਣਾ ਵੀ ਕੀ ਹੋਣਾ ਕਿ ਨਾ ਹੋਣਾ।
ਪੁੱਤ ਹੈਗੀ ਤਾਂ ਟਾਈਮ ਦੀ ਗੱਲ ਹੈ, ਪਰ ਜਿਹੋ ਜਿਹਾ ਇਹ ਤੇ ਟਾਈਮ ਆਇਆ ਕਾਹਨੂੰ ਰੱਬ ਕਿਤੇ ਲਿਆਵੇ।
ਹੂੰ ਬਾਕੀ ਕਰਮਾਂ ਦਾ ਹੁੰਦਾ ਬੇਬੇ, ਕੋਈ ਨਾ ਕੋਈ ਅਗਲੇ ਪਿਛਲਿਆਂ ਦਾ ਗੇੜ ਹਨਾ। ਐਂ ਹੁਣ ਜੀ ਤਾਂ ਕਿਹਦਾ ਕਰਦਾ ਹੁੰਦਾ ਵੀ ਐਂ ਕਲਰ ਚ ਨਰੋਲ ਬਹਿ ਜੇ ਬੰਦਾ।
ਜਦੋਂ ਕੋੜਨ ਬਿਰ-ਬਿਰ ਕਰਦੀ ਹੈ ਬਹੁਤ ਢਿੱਡ ਮੱਚਦਾ ਵੀ ਰੱਬਾ ਦੇਖ ਲੈ, ਕਹਿੰਦੇ ਕਹਾਉਂਦੇ ਸੀ, ਕੋਈ ਐਂ ਕਹਿ ਦਿੰਦਾ ਵੀ ਬੁਢੇਪੇ 'ਚ ਇਹਦੀ ਆਹ ਹਾਲਤ ਹੋਊਗੀ।
ਹੂੰ ਐਂ ਤਾਂ ਕਿਸੇ ਨੂੰ ਬੇਬੇ ਕੀ ਪਤਾ ਹੁੰਦਾ ਵੀ ਗੱਲ ਵੀ ਐਂਡ ਤੇ ਕੀ ਹੋਣਾ ਜਾ ਕੇ ਹਨਾ। ਚੱਲ ਕੋਈ ਨਾ, ਤੂੰ ਨਾ ਐਵੇਂ ਮੱਥਾ ਪੂੜੀ ਟੈਨਸ਼ਨ ਨਾ ਲਿਆ ਕਰ, ਹਜੇ ਸਾਰਾ ਕੁਝ ਵਧੀਆ, ਮਰਿਆ ਤਾਂ ਨਹੀਂ ਕੋਈ।
ਵੇ ਪੁੱਤ ਕਾਹਨੂੰ ਮਰੇ, ਇਹੋ ਜਿਹੇ ਬੋਲ ਕਾਹਨੂੰ ਕੱਢਦਾ।
ਬਸ ਫਿਰ
ਫਿਰ ਵੀ ਚਾਹੇ ਕਹਿੰਦੀ ਮੇਰੇ ਦੋ ਪੁੱਤ ਹੈਗੇ ਹੀ ਐ, ਪਰ ਮੈਂ ਹੁਣ ਐਂ ਨਹੀਂ ਕਹਿ ਸਕਦੀ ਵੀ ਮੇਰੇ ਦੋ ਪੁੱਤ ਹੈਗੇ ਆ ਜਾਂ ਨੂੰਹਾਂ ਹੈਗੀਆਂ। ਚੱਲ ਇੱਕ ਨੇ ਤਾਂ ਜਾਣਾ ਹੀ ਜਾਣਾ ਸੀ, ਦੂਜੀ ਕਹਿੰਦੀ ਊਂ ਬਾਗੀ।
ਉਹ ਚਲ ਉਹ ਤਾਂ ਬੇਬੇ ਜਾਵੜੀ, ਅੱਜ ਕੱਲ੍ਹ ਤਾਂ ਜ਼ਮਾਨਾ ਹੀ ਬੜਾ ਐਡਵਾਂਸ ਹੋ ਗਿਆ, ਵੀਡੀਓ ਕਾਲ ਤੇ ਗੱਲਾਂ ਹੋਈ ਜਾਂਦੀਆਂ। ਪਹਿਲਾਂ ਹੁੰਦਾ ਸੀ ਟਾਈਮ ਤਾਂ ਗਏ ਦੀ ਉੱਗ ਸੁੱਗ ਨਹੀਂ ਸੀ ਹੁੰਦੀ, ਚਿੱਠੀ ਚੁੱਠੀ ਭੇਜਦੇ ਬਾਹਰ ਜਾ ਕੇ, ਉਹਦਾ ਪਤਾ ਨਹੀਂ ਆਉਂਦੀ ਜਾਂਦੀ ਕਿਤੇ ਰਾਹ 'ਚ ਹੀ ਅੜਕ ਜਾਂਦੀ।
ਵੇ ਪੁੱਤ ਸਾਨੂੰ ਕਿਹੜਾ ਇਹੋ ਜਿਹਾ ਲੱਖਣ ਹੈ ਸਾਨੂੰ। ਮੈਂ ਤੈਨੂੰ ਐਂ ਕਿਹਾ ਵੀ ਚਾਰ ਦਿਨ ਤੂੰ ਕੁੜੀ ਕੋਲੇ ਲਾਇਆ ਕਰ, ਚੱਲ ਤੇਰਾ ਪਾਸਾ ਥੱਲੇ ਜਾਊ। ਕਹਿੰਦੀ ਨਾ ਮੈਂ ਨਹੀਂ ਜਾਂਦੀ ਕੁੜੀ ਕੋਲੇ, ਮਿਹਣਾ ਤਾਂ ਨਹੀਂ ਕਰਾਉਣਾ ਕਹਿੰਦੀ ਧੀ ਨੂੰ।
ਹੂੰ ਲੈ ਮੇਰੇ ਲਈ 'ਚ ਕੀ ਗੱਲ ਹੈਗੀ, ਆਪਦੀ ਕੁੜੀ ਆ ਕਿਹੜਾ ਬਗਾਨੀ ਆ ਦੱਸ।
ਪੁੱਤ ਮੈਂ ਤਾਂ ਸਮਝਾਉਣੀ ਆ, ਪਰ ਜਿਹੜੀ ਇਹਦੀ ਸੋਚ ਹੈ ਨਾ ਬਹੁਤ ਡੂੰਘੀ ਸੋਚ ਹੈ ਇਹਦੀ।
ਉਹ ਆਹੋ ਸੋਚ ਤਾਂ ਹੈਗੀ ਆ ਡੂੰਘੀ, ਫਿਰ ਆਪਦੇ ਆਪ ਨੂੰ ਹੁਣ ਚੱਲ ਗੁਰੂ ਘਰ ਜਾ ਵੜੇ, ਮੱਥਾ ਟੇਕ ਆਵੇ, ਕੋਲੇ ਗੁਰਦੁਆਰਾ, ਤੜਕੇ ਹੱਥ ਨੇ ਹੁਣ ਹਰ ਵਕਤ ਐਂ ਥੋੜ੍ਹਾ ਵੀ ਸਿਰ ਫੜ ਕੇ ਬੈਠਾ ਰਹੇ ਬੰਦਾ, ਉਹ ਤਾਂ ਫਿਰ ਕੋਈ ਹੱਲ ਹੀ ਨਹੀਂ ਹੁੰਦਾ। ਤੂੰ ਲੈ ਜਾ ਕਰਨ ਵਾਲੇ ਨੂੰ।
ਤੈਨੂੰ ਪਤਾ ਦਵਾਈਆਂ ਦੇ ਸਿਰ ਤੇ ਤੁਰੀ ਫਿਰਦੀ ਆ ਉਹ, ਇੰਨਾ ਕਿੱਥੇ ਉਹ ਤੋਂ ਤੁਰਿਆ ਜਾਂਦਾ ਵੀ ਜਿਹੜੀ ਗੁਰੂ ਘਰ ਜਾਇਆ ਕਰੇ।
ਹੂੰ
ਬਸ ਕਹਿੰਦੀ ਮੈਂ ਤਾਂ ਘਰ ਹੀ ਰੱਬ ਰੱਬ ਕਰ ਲੈਣੀ ਐ, ਕੀ ਕਰਾਂ ਕਹਿੰਦੀ।
ਆਹੋ, ਉਹ ਤਾਂ ਹੁਣ ਤੈਨੂੰ ਪਤਾ ਹੀ ਆ, ਟਾਈਮ ਹੀ ਇਹੋ ਜਿਹਾ ਬੇਬੇ, ਉਮਰ ਇੱਕ ਇਹੋ ਜਿਹੀ ਹੋ ਗਈ ਨਾ। ਤੂੰ ਐਂ ਕਰ, ਮੈਂ ਆਲੂਆਂ ਵਾਲੇ ਬੰਦਿਆਂ ਕੋਲੇ ਜਾ ਕੇ ਆਉਣਾ, ਦਿਹਾੜੀ ਵਾਲਿਆਂ ਕੋਲੇ, ਚਾਹ ਚੂ ਬਣਾ ਲੈਂਦੀ ਘੁੱਟ, ਚਾਹ ਪੀ ਕੇ ਜਾਣਾ ਸੀ।
ਕੋਈ ਨਾ ਪੁੱਤ, ਰੋਟੀ ਵੀ ਬਣੀ ਪਈ ਹੈ, ਚਾਹ ਬਣਾ ਲੈਣੀ ਮੈਂ ਤੇ ਤੂੰ ਜਾਇਆ ਕੋਈ ਨਾ ਦਿਹਾੜੀਆਂ ਕੋਲੇ।
ਹੂੰ। ਹੋਰ ਪੱਟ ਦੇ ਪਰੇ ਆਲੂ ਜੇ, ਮੁੜ ਕੇ ਫੇਰ ਖਰਾਬ ਹੋਈ ਜਾਂਦੇ ਆ, ਪੜਾਕੇ ਮਾਰਨ ਲੱਗ ਗਏ, ਗਰਮੀ ਬੜੀ ਪੈਣ ਲੱਗ ਗਈ।
ਹਾਂ, ਤੇ ਮੈਂ ਵੀ ਬੰਤੋ ਕੋਲੇ ਗੇੜਾ ਮਾਰ ਕੇ ਆਉਣੀ ਹੈ।
ਆਹੋ, ਜਾ ਵੜੀ ਉਹਦੇ ਕੋਲੇ, ਚੱਲ ਤੂੰ ਗੇੜਾ ਕੱਢੇ। ਬਾਕੀ ਦੱਸ ਦੀ ਮੈਨੂੰ ਜੇ ਕੋਈ ਕੰਮ ਧੰਦਾ ਹੋਇਆ ਤਾਂ ਕਰ ਦਿਆਂਗੇ, ਕੋਈ ਨਹੀਂ।
ਹੋਰ ਨਾ ਕੋਈ ਨਾ ਪੁੱਤ, ਕੰਮ ਧੰਦਾ ਤਾਂ ਕਰਨਾ ਆਪਾਂ ਹੀ ਕਰਨਾ, ਹੋਰ ਉਹਦਾ ਕੰਮ ਧੰਦਾ ਕੌਣ ਕਰੂਗਾ? ਨਾਲੇ ਤੂੰ ਵੀ ਜਾਇਆ ਆਈ, ਨਾਲੇ ਉਹਨੂੰ ਦਵਾਈ ਬੂਟੀ ਪੁੱਛੇ ਆਈ।
ਹੂੰ, ਚੱਲ ਕੋਈ ਨਹੀਂ, ਮੈਂ ਮਾਰਿਆ ਗੇੜਾ। ਜਾ।
ਕੀ ਪਤਾ ਉਦੋਂ ਦੀ ਹੈਗੀ ਹੈ ਕਿ ਨਾ ਹੈਗੀ ਹੈ, ਉਹ ਤਾਂ ਕਹਿੰਦੀ ਸੀ ਮੈਂ ਪਈ ਹੈ ਮੇਰੇ ਕੋਲੇ ਦੋ ਇੱਕ ਖੁਰਾਕਾਂ ਤਾਂ।
ਹੂੰ, ਨਹੀਂ, ਲਿਆ ਕੇ ਦਿੱਤੀ ਸੀ ਦਵਾਈ, ਪੰਦਰਾਂ ਦਿਨਾਂ ਦੀ ਸੀ।
ਅੱਛਾ,
ਹੂੰ, ਹਜੇ ਤਾਂ ਪਈ ਹੋਊ ਪੰਜ ਸੱਤ ਦਿਨਾਂ ਦੀ।
ਚੱਲ ਠੀਕ ਹੈ ਪੁੱਤ, ਨਾਲੇ ਮੈਂ ਰੋਟੀ ਲੈ ਕੇ ਜਾਊਂਗੀ ਉਹਦੇ ਕੋਲੇ, ਰੋਟੀ ਦੀ ਬੁਰਕੀ ਖਵਾ ਆਉਂਗੀ, ਉਹ ਕਿਹੜਾ ਕੱਲੀ ਖਾਂਦੀ ਹੈ।
ਹੂੰ। ਆਹੋ, ਚੱਲ ਜਾ ਆਪਣੀ ਤੂੰ ਨਾਲ, ਐਂ ਤਾਂ ਮੈਂ ਮਾਰ ਲੂੰ ਗੇੜਾ ਜੇ ਮੈਥੋਂ ਜਾਇਆ ਗਿਆ ਤਾਂ, ਮੈਂ ਕਿਹੜਾ ਲੇਬਰ ਕੋਲੇ ਜਾਇਆ ਮੈਂ।
ਚੰਗਾ ਪੁੱਤ, ਜਾਇਆ ਕੋਈ ਨਾ ਤੂੰ।
ਬਣਾਉਣੀ ਆ ਚਾਹ ਤੂੰ ਹੁਣ ਕਿ ਮੈਂ ਆਪ ਬਣਾਵਾਂ?
ਨਾ, ਮੈਂ ਬਣਾਉਣੀ ਆ, ਕੋਈ ਨਾ, ਚਾਹ ਮੈਂ ਬਣਾਉਣੀ ਆ।
ਹੂੰ।
ਬਸ ਆਈ ਚਿੱਤ ਜਾ।
ਚਲ ਐਵੇਂ ਨਾ ਬੇਬੇ ਤੂੰ ਬੜਾ ਸੋਚਿਆ ਕਰ, ਕੁਛ ਨਹੀਂ ਹੁੰਦਾ, ਆਪੇ ਰੱਬ ਭਲੀ ਕਰੂਗਾ, ਆਪਾਂ ਕਿਹੜਾ ਰੱਬ ਦੇ ਮਾਂਹ ਮਾਰੇ ਆ ਦੱਸ।
ਬੇ ਪੁੱਤ, ਆਪਾਂ ਤਾਂ ਨਹੀਂ ਮਾਰੇ, ਸੋਚ ਤਾਂ ਹੁੰਦਾ ਹੀ ਹੈ, ਜਦੋਂ ਇਕੱਠੇ ਇੱਕ ਘਰ ਸੀ, ਹੈਂ, ਇੱਕ ਥਾਂ ਰੋਟੀ ਪਕਾਉਂਦੇ ਖਾਂਦੇ ਸੀ, ਐਂ ਹੈ ਹੀ ਨਹੀਂ ਸੀ।
ਹੂੰ।
ਹੁਣ ਤਾਂ ਕੰਧਾਂ ਕੱਢਣ ਲੱਗ ਗਏ, ਹੁਣ ਤਾਂ ਇੱਕ ਦੂਜੇ ਦੀ ਸਾਰ ਨਹੀਂ ਸੀ ਪੁੱਛਦੇ।
ਉਹ ਤਾਂ ਟਾਈਮ ਦਾ।
ਅੱਗੇ ਤਾਂ ਹੈ ਹੀ ਨਹੀਂ ਸੀ ਕੰਧਾਂ, ਇੱਕ ਵਿਹੜਾ ਹੁੰਦਾ, ਸਾਰੇ ਇਕੱਠੇ ਪੈਂਦੇ ਸੌਂਦੇ, ਸਾਰੇ ਖਾਂਦੇ ਪੀਂਦੇ।
ਹੂੰ। ਉਹ ਤਾਂ ਗੱਲਾਂ ਬਾਤਾਂ ਹੀ ਨਹੀਂ ਰਹੀਆਂ ਬੇਬੇ ਹੁਣ, ਜਿਹੜਾ ਮਾਹੌਲ ਪਹਿਲਾਂ ਦੇਖ ਗਏ, ਅੱਜ ਕੱਲ੍ਹ ਵਾਲੀ ਮੰਡੀਰ ਨੂੰ ਕੀ ਪਤਾ ਇਹ ਗੱਲਾਂ ਦਾ।
ਪੁੱਤ, ਪਹਿਲਾਂ ਵਾਲਾ ਮੋਹ ਪਿਆਰ ਹੈ ਨਹੀਂ।
ਹੂੰ ਹੂੰ।
ਹਾਂ, ਅੱਗੇ ਆ ਜੀ ਜ਼ਮੀਨ ਜਾਇਦਾਦਾਂ ਦਾ ਕੌਣ ਦੇਖਦਾ ਸੀ? ਦੂਜੇ ਭਰਾ ਨੂੰ ਬਾਹਲੀ ਆ ਗਈ, ਥੋੜ੍ਹੀ ਆ ਗਈ, ਕਦੇ ਇੱਕ ਦੂਜੇ ਨੇ ਆਏ ਨਹੀਂ ਸੀ ਕਿਹਾ। ਹੁਣ ਤਾਂ ਤੈਨੂੰ ਪਤਾ ਹੈ, ਵੱਟ ਪਿੱਛੇ ਕਤਲ ਕਰ ਦਿੰਦੇ ਨੇ।
ਬੜਾ ਫਰਕ ਪੈ ਗਿਆ ਬੇਬੇ, ਪਹਿਲਾਂ ਘਰ ਕੱਚੇ ਸੀ, ਲੋਕ ਸੱਚੇ ਸੀ, ਅੱਜ ਕੱਲ੍ਹ ਘਰ ਪੱਕੇ ਹੋ ਗਏ, ਲੋਕ ਕੱਚੇ ਹੋ ਗਏ।
ਜਮਾ ਸਹੀ ਕਿਹਾ ਪੁੱਤ ਤੂੰ। ਹੁਣ ਅੱਜ ਕੱਲ੍ਹ ਪੱਕਿਆਂ ਦੀ ਭਾਲ ਵਿੱਚ ਕੱਚੇ ਘਰਾਂ 'ਚ ਛੱਡ ਜਾਂਦੇ ਆ ਮਾਂ ਪਿਓ ਨੂੰ, ਐਂ ਨਹੀਂ ਦੇਖਦੇ ਵੀ ਮਰਦਾ ਮਾਂ ਪਿਓ ਕਿ ਜਿਉਂਦਾ।
ਹਾਂ,
ਐਂ ਹੋ ਜਾਂਦਾ ਵੀ ਅਸੀਂ ਜਮਾ ਐਸ਼ ਨਾਲ ਰਹੀਏ।
ਉਹੀ ਗੱਲ ਆ ਬੇਬੇ, ਅੱਜ ਕੱਲ੍ਹ ਜਵਾਕਾਂ ਦਾ ਤੈਨੂੰ ਪਤਾ ਹੀ ਹੈਗਾ, ਬਸ ਜਿਹੇ ਜਿਹੇ ਹਿਸਾਬ ਦਾ ਜ਼ਮਾਨਾ ਹੋ ਗਿਆ, ਉਹੋ ਜਿਹੀ ਕਰਨਾ ਪੈਂਦਾ, ਵਿਚਰਨਾ ਪੈਂਦਾ ਲੋਕਾਂ ਦੇ ਨਾਲ ਦਾ ਹੋ ਕੇ।
ਵੇ ਪੁੱਤ, ਜਦੋਂ ਇਹਨਾਂ ਦੇ ਛੋਟੇ ਛੋਟਿਆਂ ਦੇ ਪਿਓ ਮੁੱਕ ਗਿਆ ਸੀ, ਇੰਨੇ ਔਖ ਨਾਲ ਪਾਲੇ ਸੀ ਇਹਨੇ ਵੀ ਚੱਲ ਹੋਏ ਮੇਰੇ ਪੁੱਤ ਗੱਭਰੂ, ਹੈਂ, ਮੈਂ ਤਾਂ ਪੁੱਤਾਂ ਦੀ ਮਾਂ ਰਾਣੀ ਐ, ਪਰ ਐਂ ਨਹੀਂ ਸੀ ਪਤਾ ਵੀ ਤੂੰ ਤਾਂ ਜਮੀ ਇਕੱਲੀ ਰਹਿ ਜਾਏਂਗੀ।
ਹੂੰ। ਐਂ ਹੁਣ ਕੀ ਪਤਾ ਹੁੰਦਾ ਬੇਬੇ, ਹੁਣ ਔਖਾ ਹੀ ਹੋ ਜਾਂਦਾ ਫਿਰ ਸਾਰੀ ਉਮਰ, ਤੈਨੂੰ ਪਤਾ ਬੰਦੇ ਬਿਨਾਂ ਵੀ ਉਮਰ ਹੰਢਾਉਣੀ ਕਿਹੜਾ ਸੌਖੀ ਆ।
ਕੀ ਕਰੇ ਪੁੱਤ, ਉਹ ਤਾਂ।
ਚੱਲ ਕੋਈ ਨਹੀਂ, ਤੂੰ ਨਾ ਟੈਨਸ਼ਨ ਲੈ, ਚਾਹ ਬਣਾ ਲਾ, ਕਰ ਲਿਆਂਗੇ ਗੱਲ, ਮੈਂ ਜਾ ਵੜੂੰ ਤੇਰੇ ਨਾਲ ਮਾਸੀ ਕੋਲ।
ਚੰਗਾ ਪੁੱਤ, ਕੋਈ ਨਾ, ਮੈਂ ਬਣਾਉਣੀ ਆ ਚਾਹ ਦੀ ਘੁੱਟ।
ਹੋਰ ਤੂੰ ਅੱਡ ਬਿਰਤਾ 'ਚ ਪਾ ਦਿੰਦੀ ਆ ਮੈਨੂੰ ਵੀ, ਦਿਮਾਗ ਬਾਹਲੇ ਪਾਸੇ ਹੋ ਜਾਂਦਾ, ਇੱਕ ਕੰਮ ਧੰਦੇ ਦਾ ਹੋ ਜਾਂਦਾ ਫਿਕਰ।
ਹਾਏ ਹਾਏ।